ਕਹਿੰਦੇ ਨੇ ਦਲੇਰੀ ਕਿਤੋਂ ਮੁੱਲ ਨਹੀਂ ਮਿਲਦੀ, ਸਗੋਂ ਉਹਦੇ ਲਈ Punjab 'ਚ ਜੰਮਣਾ ਪੈਂਦਾ ਹੈ। Bathinda ਦੇ Aklian kalan ਪਿੰਡ ਦੀ ਸਰਦਾਰਨੀ Rajpal Kaur ਦੀ ਦਲੇਰੀ ਦੇ ਦੂਰ ਦੂਰ ਤੱਕ ਚਰਚੇ ਹੁੰਦੇ ਨੇ। ਜਦੋਂ ਬੀਬੀ ਘੋੜਸਵਾਰੀ ਕਰਦੀ ਹੈ ਤਾਂ ਲੋਕਾਂ ਦੀਆਂ ਉਂਗਲਾਂ ਮੂੰਹ 'ਚ ਆ ਜਾਂਦੀਆਂ ਨੇ। ਉੱਤੋਂ ਗਾਤਰਾ ਕਿਰਪਾਨ ਪਾ ਕੇ ਘੋੜੇ ਤੇ ਜਾਂਦੀ ਵਿੱਚੋਂ ਤਾਂ ਜਿਵੇਂ ਪੂਰਾ Punjab ਝਲਕਾਂ ਮਾਰਦਾ ਹੈ। ਆਓ ਤੁਹਾਨੂੰ ਦਿਖਾਉਂਦੇ ਆ ਘੋੜਿਆਂ ਵਾਲੀ ਸਰਦਾਰਨੀ ਦੇ ਸ਼ੌਂਕ ਦੀ ਵੱਖਰੀ ਕਹਾਣੀ।
ਸ਼ੌਂਕ ਵੀਰੇ ਮੈਨੂੰ ਬਚਪਨ ਤੋਂ ਹੀ ਸੀ, ਕਿਉਂਕਿ ਮੇਰੇ ਦਾਦਾ ਜੀ ਘੋੜੀਆਂ ਰੱਖਦੇ ਹੁੰਦੇ ਸੀ।
ਪਹਿਲਾਂ ਕੀਤੀ ਜਦੋਂ ਘੋੜਸਵਾਰੀ ਕੀਤੀ ਉਦੋਂ ਡਰ ਲੱਗਿਆ ਸੀਗਾ?
ਉਦੋਂ ਮੈਂ ਇਹਨਾਂ ਨੂੰ ਜੋਤ ਨੂੰ ਕਿਹਾ, ਜੋਤ ਤੁਸੀਂ ਰੋਜ਼ ਸਵਾਰੀ ਕਰ ਦਿੰਦੇ ਹੋ, ਕਰਦੇ ਹੋ ਤੇ ਵੀ ਮੈਨੂੰ ਵੀ ਸਮਾਂ ਦਿਓ। ਤੇ ਜੋਤ ਕਹਿੰਦਾ ਮੰਮੀ ਤੂੰ ਡਿੱਗ ਨਾ ਪਈ। ਮੈਂ ਕਿਹਾ ਵੇਖੀ ਜਾਊ। ਇਹਦੇ ਪਾਪਾ ਕਹਿੰਦੇ ਕੋਈ ਨਹੀਂ ਜੋਤ, ਗੱਦੀ ਪਾਈ ਆ ਬਿਠਾ ਦੇ, ਵੇਖੀ ਜਾਊ। ਮੈਂ ਉਹਨਾਂ ਨੂੰ ਵਾਅਦਾ ਕੀਤਾ, ਮੈਂ ਕਿਹਾ ਤੁਸੀਂ ਮੂਹਰੋਂ ਫੜੀ ਰੱਖਿਓ, ਛੱਡਣੀ ਨਹੀਂ, ਪਰ ਮੈਂ ਬਹਿ ਜਾਊ। ਕਹਿੰਦੇ ਚੰਗਾ। ਜਦੋਂ ਮੈਂ ਉੱਪਰ ਬਹਿ ਗਈ ਇਹਨਾਂ ਨੇ ਛੱਡਤੀ। ਮੈਨੂੰ ਕਹਿੰਦੇ ਸਾਂਭ ਲਾ ਆਪਦੀ ਹੁਣ। ਜੇ ਬੰਦਾ ਉੱਤੋਂ ਘੋੜੀ ਤੋਂ ਡਿੱਗ ਵੀ ਪਿਆ, ਇਹਨਾਂ ਨੇ ਮਤਲਬ ਛਲਾਂਗ ਲਾ ਕੇ ਪੋਲਾ ਢਿੱਡ ਤੇ ਪੈਰ ਵੀ ਰੱਖਿਆ ਗਿਆ ਨਾ, ਫਟਾਫਟ ਚੱਕ ਲੈਣਾ। ਇਹ ਭਾਰ ਨਹੀਂ ਦਿੰਦੇ ਬੱਚੇ ਤੇ। ਬੱਚਾ ਵੀ ਡਿੱਗ ਪਿਆ, ਉਹ ਜੋਤ ਆਇਆ ਵੈਸੇ ਆਪਣਾ ਤੇ ਸਿੱਟ ਆਈ ਸੀ ਉਹਨੂੰ ਉੱਥੇ ਬਾਹਰ ਚ, ਪਰ ਉਹਨੇ ਸੱਟ ਨਹੀਂ ਲੱਗਣ ਦਿੱਤੀ, ਇਹਨੇ ਜਮਾਂ ਵੀ ਪਾਸੇ ਹੋ ਗਈ ਦਵਾ ਦਵਾ ਐਂ ਘੁੰਮ ਕੇ। ਉਹ ਹੁਣ ਜਿਵੇਂ ਉਹਦੀ ਮਾਂ ਦੇ ਦੁੱਧ ਨਹੀਂ ਆਉਂਦਾ ਸੀ, ਉਹਦੇ ਭਾਦੀ ਉਹਨੂੰ ਐਂ ਲੱਗਦਾ ਵੀ ਮੇਰੀ ਮਾਂ ਇਹੀ ਹੈ। ਜਦੋਂ ਮੈਂ ਬਾਹਰ ਖੋਲਣਾ, ਉਹਨੇ ਪਰਲੇ ਪਾਸੇ ਦੇ ਹੋ ਕੇ ਫਟਾਫਟ ਬਾਹਰ ਚ ਆ ਜਾਣਾ ਵੀ ਕੁਛ ਲੈ ਕੇ ਆ ਗਈ। ਤੇ ਇੱਕ ਵਾਰ ਇਹ ਲਕਸ਼ਮੀ ਛੋਟੀ ਸੀ ਤੇ ਇਹਨੇ ਮੈਂ ਇਹਦੇ ਭਜਾ ਕੇ ਇਹਨੂੰ ਇੱਥੇ ਹੱਥ ਮਾਰਿਆ ਛਾਤੀ ਤੇ, ਇਹਨੇ ਐਂ ਮਤਲਬ ਖੜੀ ਹੋ ਗਈ ਜਮਾਂ। ਉਹ ਵੀਡੀਓ ਸਾਡੀ ਇੰਨੀ ਚੜੀ, ਇੰਨੀ ਚੜੀ, ਹਜੇ ਵੀ ਲੋਕ ਪਾਈ ਜਾਂਦੇ ਉਹ ਵੀਡੀਓ ਸਾਡੀ। ਵੈਸੇ ਛੋਟੇ ਬੱਚੇ ਹੁੰਦੇ ਆ ਜਿਵੇਂ, ਇਹਨਾਂ ਨੂੰ ਹਨਾ ਲਿਵਾ ਫਰੋਲ, ਸ਼ਾਰਕਾ ਫਰੋਲ ਦਵਾਈ ਦੇਣੀ ਇਹਨਾਂ ਨੂੰ ਗਰੋਥ ਵਾਸਤੇ, ਪੇਟ ਲਿਵਰ ਵਾਸਤੇ, ਉਹ ਸਾਰਾ ਕੁਝ ਮੈਂ ਆਪ ਧਿਆਨ ਰੱਖਦੀ ਹਾਂ ਵੀ ਹੁਣ ਦੇਣੀ ਆ ਜਾਂ ਕਦੋਂ ਪਿਆਉਣੀ ਆ ਇਹਨਾਂ ਨੂੰ।
ਤੁਸੀਂ ਦੇਖ ਰਹੇ ਹੋ PunjabiLokChannel ਤੇ ਮੈਂ ਹਾਂ ਅਵਤਾਰ ਸਿੰਘ। ਤੇ ਅਕਸਰ ਹੀ ਤੁਸੀਂ ਦੇਖਿਆ ਹੋਣਾ ਕੁੜੀਆਂ ਨੂੰ ਘੋੜਸਵਾਰੀ ਕਰਦੇ, ਲੇਕਿਨ ਅੱਜ ਤੁਹਾਨੂੰ ਅਸੀਂ ਘੋੜਿਆਂ ਦੀ ਸਰਦਾਰਨੀ ਦੇ ਨਾਲ ਮਿਲਾਉਣ ਲੱਗੇ ਹੈ। ਅਸੀਂ ਪਹੁੰਚੇ ਹਾਂ ਪਿੰਡ Aklian kalan ਦੇ ਵਿੱਚ, ਸਾਡੇ ਨਾਲ ਉਹ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕੀ ਹੈ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਜਿਹੜਾ ਸ਼ੌਂਕ ਜਿਹੜਾ ਹੈਗਾ ਇਧਰਲੇ ਪਾਸੇ ਜਿਹੜਾ ਕਿੱਤੇ 'ਚ ਪਿਆ ਹੈਗਾ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ PunjabiLokChannel.
ਸਤਿ ਸ਼੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਤੁਹਾਡਾ ਨਾਮ ਕੀ ਹੈਗਾ? ਤੇ ਅਸੀਂ ਕੁੜੀਆਂ ਦੀਆਂ ਜਿਹੜੀਆਂ ਵੀਡੀਓਜ਼ ਤਾਂ ਜ਼ਰੂਰ ਦੇਖਦੇ ਹਾਂ ਕਿ ਘੋੜਸਵਾਰੀ ਕਰਦੇ ਆ, ਇੱਧਰਲੇ ਕਿੱਤੇ ਵਾਲੇ ਪਾਸੇ ਜਿਹੜੀਆਂ ਆ ਰਹੀਆਂ ਹੈਗੀਆਂ। ਤੁਸੀਂ ਜਿਹੜਾ ਹੈਗਾ ਬੱਚੇ ਤੁਹਾਡੇ ਹੈਗੇ, ਬੱਚਿਆਂ ਨੂੰ ਇੱਧਰਲੇ ਕਿੱਤੇ 'ਚ ਪਾਇਆ ਹੈਗਾ, ਪੂਰਾ ਕਿਵੇਂ ਸ਼ੌਂਕ ਕਿਵੇਂ ਪਿਆ ਸੀ?
ਸ਼ੌਂਕ ਵੀਰੇ ਮੈਨੂੰ ਬਚਪਨ ਤੋਂ ਹੀ ਸੀ, ਕਿਉਂਕਿ ਮੇਰੇ ਦਾਦਾ ਜੀ ਘੋੜੀਆਂ ਰੱਖਦੇ ਹੁੰਦੇ ਸੀ, ਤਾਇਆ ਜੀ, ਚਾਚਾ ਜੀ ਸਾਰੇ ਘੋੜੀਆਂ ਰੱਖਦੇ ਸੀ। ਵੈਸੇ ਅੱਜ ਵੀ ਦੋ ਘਰ ਹੈਗੇ ਜਿਹੜੇ ਘੋੜੀਆਂ ਰੱਖਦੇ ਆ। ਸ਼ੌਂਕ ਉੱਥੋਂ ਤੋਂ ਸੀ ਤੇ 2000 ਦੇ ਵਿੱਚ ਮੇਰੀ ਮੈਰਿਜ ਹੁੰਦੀ ਆ, 2004 ਦੇ ਵਿੱਚ ਜਿਹੜਾ ਆਪਾਂ ਘੋੜੀਆਂ ਦਾ ਕੰਮ ਉਹ ਸਟਾਰਟ ਕੀਤਾ ਸੀ। ਹਾਂਜੀ।
ਕੁੜੀਆਂ ਨੂੰ ਦੇਖਿਆ ਹੈਗਾ ਘੋੜਸਵਾਰੀ ਕਰਦੇ, ਲੇਕਿਨ ਤੁਹਾਡੀ ਏਜ ਦੇ ਮੁਤਾਬਿਕ ਜਿਹੜਾ ਦੇਖਿਆ ਕਿ ਨਹੀਂ ਕੋਈ ਇਸ ਤਰ੍ਹਾਂ ਦੇ, ਤੁਹਾਨੂੰ ਜਿਹੜਾ ਘੋੜਿਆਂ ਦੀ ਸਰਦਾਰਨੀ ਵੀ ਕਿਹਾ ਜਾਂਦਾ ਹੈਗਾ। ਕਿਵੇਂ ਲੱਗਦਾ ਜਦੋਂ ਨਾਮ ਕਿੱਥੋਂ ਪਿਆ ਤੁਹਾਡਾ?
ਨਾਮ ਤਾਂ ਦੇਖੋ ਜੀ, ਜਦੋਂ ਆਪਾਂ ਹਨਾ ਘੋੜੀਆਂ ਦੀ ਸਾਂਭ ਸੰਭਾਈ ਕਰਦੇ ਆਂ ਦੇ, ਜੋਤ ਨੂੰ ਮੈਂ ਇੱਕ ਦਿਨ ਕਿਹਾ, ਜੋਤ ਮੈਂ ਕਿਹਾ ਛੋਟੇ ਬੱਚਿਆਂ ਨੂੰ ਮੈਂ ਚੌੜ ਕਰੀ ਜਾਵਾਂ, ਤੇ ਉਹਨਾਂ ਨੂੰ ਮੈਂ ਲੱਡੂ ਖਵਾਤਾ, ਜੋਤ ਨੇ ਵੀਡੀਓ ਪਾਤੀ, ਉਹ ਵੀਡੀਓ ਮਤਲਬ ਇੰਨੀ ਚੜੀ ਤੇ ਉਹ ਜਿਹੜਾ ਮਨ ਨੂੰ ਉਤਸ਼ਾਹ ਜਿਹਾ ਸੀਗਾ ਜਿਹੜਾ ਹੋਰ ਹੋ ਗਿਆ।
ਅੱਛਾ।
ਤੇ ਬਾਅਦ ਚ ਫਿਰ ਅਸੀਂ ਨਿੱਕੇ ਨਿੱਕੇ ਬੱਚਿਆਂ ਨਾਲ ਜਿਹੜੀਆਂ ਵੀਡੀਓ ਪਾਉਣ ਲੱਗ ਗਏ ਤੇ ਮਤਲਬ ਇੰਨਾ ਭੈਣ ਭਰਾਵਾਂ ਨੇ ਪਿਆਰ ਦਿੱਤਾ ਤੇ ਜਿੰਨਾ ਕਰਕੇ ਅੱਜ ਇੱਥੇ ਖੜੇ ਆਂ ਵੀਰੇ।
ਅੱਛਾ। ਪਹਿਲਾਂ ਵੀ ਸ਼ੌਂਕ ਸੀਗਾ ਜਾਂ ਫਿਰ ਜਦੋਂ ਤੁਹਾਡਾ ਵਿਆਹ ਹੁੰਦਾ ਹੈਗਾ ਉਸ ਤੋਂ ਬਾਅਦ ਜਿਹੜਾ ਇੱਧਰਲੇ ਪਾਸੇ?
ਨਹੀਂ ਦੇਖੋ, ਸ਼ੌਂਕ ਤਾਂ ਪਹਿਲਾਂ ਸੀ, ਪਰ ਪਹਿਲਾਂ ਥੋੜ੍ਹਾ ਬੱਚੇ ਨੂੰ ਹਨਾ ਖੇਡਣ ਦਾ ਵੀ ਹੁੰਦਾ, ਪੜ੍ਹਨ ਦਾ ਵੀ ਹੁੰਦਾ।
ਬਿਲਕੁਲ।
ਤੇ ਵੈਸੇ ਜਿਹੜੇ ਹੁਣ ਦੇ ਬੱਚਿਆਂ ਨਾਲੋਂ ਉਦੋਂ ਜਿਹੜੇ ਬੱਚੇ ਮਸਤ ਜਿਹੇ ਹੁੰਦੇ ਸੀ, ਕੋਈ ਬਾਹਲਾ ਸ਼ੌਂਕ ਸ਼ੌਂਕ ਨਹੀਂ ਰੱਖਦੇ ਹੁੰਦੇ ਸੀ ਤੇ ਕੋਈ ਪੜ੍ਹਨ ਦਾ ਵੀ ਨਹੀਂ ਸੀ ਇੰਨਾ ਹੁੰਦਾ ਵੀ ਪੜ੍ਹ ਲੈ ਤਾਂ ਪੜ੍ਹ ਲੈ, ਨਹੀਂ ਤਾਂ ਨਹੀਂ, ਐਂ ਹੁੰਦਾ ਸੀ ਸਾਡੇ ਵਾਰੀ ਤਾਂ।
ਬਿਲਕੁਲ ਹੈ। ਪੜ੍ਹ ਕੇ ਨਹੀਂ, ਹਾਂ ਬਿਲਕੁਲ।
ਹਾਂਜੀ, ਤੇ ਬਸ ਫਿਰ ਉੱਥੋਂ ਇਹਨਾਂ ਨੂੰ ਇਹਦੇ ਡੈਡੀ ਨੂੰ ਬਾਹਲਾ ਸ਼ੌਂਕ ਸੀ, ਉਹਨਾਂ ਨੇ ਜਦੋਂ ਉੱਥੇ ਜਾਣਾ ਉਹਨਾਂ ਨੂੰ ਕਹਿਣਾ ਵੀ ਆਪਣੇ ਵੀ ਘੋੜੀਆਂ ਹਨਾ ਹੋਣ।
ਬਿਲਕੁਲ ਹੈ।
ਬਸ ਫਿਰ ਆਪਾਂ ਜੀ ਆਪਣਾ ਇਹ ਸ਼ੌਂਕ ਪਾਲ ਲਿਆ ਤੇ ਸੁੱਖ ਨਾਲ 20 ਸਾਲ ਹੋ ਗਏ ਹੋਣੇ ਆ, 20-21 ਸਾਲ।
ਅੱਛਾ।
ਹਾਂਜੀ, ਵਿੱਚ ਦੀ ਥੋੜ੍ਹੇ ਸਾਲ ਕੰਮ ਬੰਦ ਕਰਤਾ ਸੀ ਆਪਾਂ, ਮਤਲਬ ਪਹਿਲਾਂ ਦੋ ਭਰਾ ਇਕੱਠੇ ਸੀ, ਬਾਅਦ ਚ ਆਪਾਂ ਅੱਡ ਹੋਏ, ਫਿਰ ਆ ਮਕਾਨ ਬਣਾਇਆ, ਫਿਰ ਆ ਹੌਲੀ ਹੌਲੀ ਬਰਾਂਡੇ ਬਰੂੰਡੇ ਪਾਏ, ਫਿਰ ਸਟਾਰਟ ਕੀਤਾ ਸੀ ਵੀਰੇ।
ਬਿਲਕੁਲ। ਬਿਲਕੁਲ।
ਫਿਰ
ਕਹਿੰਦੇ ਔਰਤ ਜਿਹੜੀ ਹੁੰਦੀ ਹੈ ਉਹਦੀ ਜ਼ਿੰਦਗੀ ਜਿਹੜੀ ਬੜੀ ਹੈਗੀ ਨਾ ਔਖੀ ਹੁੰਦੀ ਹੈ, ਮੁਸੀਬਤਾਂ ਦੇ ਨਾਲ ਭਰੀ ਹੁੰਦੀ ਹੈ। ਕੰਮਕਾਰ ਜਿਹੜਾ ਹੈਗਾ ਪੂਰਾ ਸੰਭਾਲਣਾ ਹੁੰਦਾ ਹੈ, ਫਿਰ ਤੁਸੀਂ ਇਹ ਜਾਨਵਰ ਰੱਖ ਲਏ, ਇਹ ਵੀ ਸੰਭਾਲਣਾ ਹੁੰਦਾ ਹੈ, ਬੱਚਿਆਂ ਦੀ ਸਾਂਭ ਸੰਭਾਲ, ਬਜ਼ੁਰਗਾਂ ਦੀ ਸੰਭਾਲ, ਪੂਰਾ ਸਮੇਂ ਕਿਵੇਂ ਕੱਢਦੇ ਹੋ ਇਹਨੂੰ?
ਸਮਾਂ ਦਾ ਵੀਰੇ ਦੇਖੋ ਮਹਾਰਾਜ ਹੀ ਬਖਸ਼ਦਾ ਹੈ ਨਾ ਸਮਾਂ ਤਾਂ, ਕੋਈ ਮੈਨੂੰ ਐਂ ਕੋਈ ਖਾਸ ਕੋਈ ਕੰਮ ਔਖਾ ਜਿਹਾ ਨਹੀਂ ਲੱਗਦਾ। ਵੈਸੇ ਬਸ ਮੈਨੂੰ ਐਂ ਹੁੰਦਾ ਕਹਿਣ ਜੇ ਅੱਜ ਵੀ ਕੋਈ ਘੋੜੀ ਸੂਣ ਵਾਲੀ ਹੈ ਜਾਂ ਕੁਛ ਰਾਖੀ ਰੱਖਣੀ ਹੈ, ਜਾਂ ਮੈਨੂੰ ਐਂ ਹੁੰਦਾ ਵੀ ਆਹ ਕੰਮ ਆਪਾਂ ਕਰਨਾ, ਮੈਂ ਕਹੂੰ ਤੜਕੇ 3 ਵਜੇ ਉੱਠ ਖੜਾਂਗੇ, 3 ਵਜੇ ਉੱਠਦੇ ਤਾਂ ਕੋਈ ਚੱਕਰ ਨਹੀਂ, 2:30 ਵਜੇ ਉੱਠ ਖੜਾਂਗੇ ਆਪਾਂ।
ਅੱਛਾ। ਹੂੰ
ਬਸ ਉਹ ਜਿਹੜਾ ਸਮਾਂ ਉਹ ਕੱਢ ਲਈਦਾ ਪਹਿਲਾਂ ਆਪਦਾ ਅਲੱਗ ਹੀ ਇਹਨਾਂ ਦਾ ਹੈ ਨਾ, ਉਹ ਜਾਂਚ ਕੇ ਰੱਖ ਲਈਦਾ ਰਾਤ ਨੂੰ ਵੀ ਆਪਾਂ ਕਿਵੇਂ ਕਰਨਾ ਇਹ ਕੰਮ, ਤੇ ਘੰਟਾ ਪਹਿਲਾਂ ਉੱਠ ਖੜੀਦਾ ਉਦੋਂ।
ਹੂੰ ਹੂੰ। ਅੱਛਾ।
ਹਾਂ,
ਸੌਖਾ ਹੁੰਦਾ ਕੰਮ ਸਾਰਾ ਜਾਂ ਹੈ ਔਖਾਈ ਹੁੰਦੀ ਹੈ?
ਨਹੀਂ, ਮੈਨੂੰ ਤਾਂ ਨਹੀਂ ਔਖਾ ਲੱਗਦਾ ਵੀਰੇ ਵੈਸੇ, ਜੇ ਹੁਣ ਕਿਉਂਕਿ ਮੇਰਾ ਜਿਹੜਾ ਮਾਲ ਪਸ਼ੂ ਨਾਲ ਪਿਆਰ ਆ ਨਾ ਉਹ ਜ਼ਿਆਦਾ ਹੀ ਆ ਥੋੜ੍ਹਾ ਜਿਹਾ।
ਹੂੰ। ਅੱਛਾ।
ਹਾਂ, ਮੱਝਾਂ ਮੁੱਝਾਂ ਦਾ ਧਿਆਨ ਰੱਖਣਾ ਸਾਰਾ ਉਹ ਮੈਂ ਆਪ ਹੀ ਕਰਕੇ ਖੁਸ਼ ਰਹਿੰਦੀ ਹਾਂ। ਮੈਨੂੰ ਐ ਵਿਸ਼ਵਾਸ ਵੀ ਨਹੀਂ ਆਉਂਦਾ ਇਹਨਾਂ 'ਤੇ, ਤੇ ਇਹ ਵੀ ਛੱਡ ਕੇ ਪਾਸੇ ਹੋ ਜਾਂਦੇ, ਕਹਿੰਦੇ ਲੈ ਆਪੇ ਕਰ ਲੈ।
ਹੂੰ।
ਫਿਰ ਮੈਂ ਕਹਿੰਦੀ ਹਾਂ ਮਾੜਾ ਗਿੱਲਾ ਨਾ ਕਰ ਦਿਓ, ਹੁਣ ਸੁੱਕਾ ਨਾ ਕਰ ਦਿਓ, ਮੈਂ ਰੌਲਾ ਪਾ ਦਿੰਦੀ ਹਾਂ ਦੂਰ ਫਿਰਦੀ, ਫਿਰ ਇਹ ਛੱਡ ਦਿੰਦੇ, ਕਹਿੰਦੇ ਲੈ ਆਪੇ ਕਰ ਲੈ ਫਿਰ।
ਅੱਛਾ। ਹੂੰ। ਅੱਛਾ।
ਵੈਸੇ ਛੋਟੇ ਬੱਚੇ ਹੁੰਦੇ ਆ ਜਿਵੇਂ ਇਹਨਾਂ ਨੂੰ ਹਨਾ ਲਿਵਾ ਫਰੋਲ, ਸ਼ਾਰਕਾ ਫਰੋਲ ਦਵਾਈ ਦੇਣੀ ਇਹਨਾਂ ਨੂੰ ਗਰੋਥ ਵਾਸਤੇ, ਪੇਟ ਲਿਵਰ ਵਾਸਤੇ, ਉਹ ਸਾਰਾ ਕੁਛ ਮੈਂ ਆਪ ਧਿਆਨ ਰੱਖਦੀ ਹਾਂ ਵੀ ਹੁਣ ਦੇਣੀ ਆ ਜਾਂ ਕਦੋਂ ਪਿਆਉਣੀ ਆ ਇਹਨਾਂ ਨੂੰ।
ਅੱਛਾ। ਹੂੰ ਹੂੰ ਹੂੰ
ਤੇ ਫਿਰ ਇਹਨਾਂ ਦਾ ਦੁੱਧ ਸਟਾਰਟ ਕਰਨਾ ਵੀ ਚਲੋ ਹੁਣ ਘੱਟ ਆਉਣ ਲੱਗ ਗਿਆ ਘੋੜੀ ਦੇ, ਤੇ ਆਪਾਂ ਬੱਚਾ ਸੇਲ ਵੀ ਕਰਨਾ ਹੁੰਦਾ, ਸਾਰਾ ਖਿਆਲ ਜਿਹੜਾ ਮੈਨੂੰ ਰੱਖਣਾ ਪੈਂਦਾ। ਫਿਰ ਮੈਂ ਇਹਨਾਂ ਨੂੰ ਦੱਸਦੀ ਹਾਂ ਵੀ ਹੁਣ ਆਪਾਂ ਇਹਨੂੰ ਦੁੱਧ ਸਟਾਰਟ ਕਰ ਦਈਏ ਜਾਂ ਕੁਛ ਹੈ ਨਾ, ਫਿਰ ਇਹ ਉਵੇਂ ਹੀ ਮੰਨ ਲੈਂਦੇ ਆ ਗੱਲ ਮੇਰੀ ਵੈਸੇ।
ਹੂੰ। ਬਿਲਕੁਲ। ਅੱਛਾ, ਉਹ ਵੀ ਮੰਨ ਲੈਂਦੇ।
ਹਾਂਜੀ।
ਤੇ ਫਿਰ ਇਹਦੇ ਬਾਰੇ ਲਈ ਸੀ ਤੁਸੀਂ ਕਿਤੋਂ ਜਾਣਕਾਰੀ ਪਹਿਲਾਂ ਕਿ ਇਹਨਾਂ ਨੂੰ ਮਤਲਬ ਕੀ ਖੁਰਾਕ 'ਚ ਕੀ ਦੇਣਾ ਹੁੰਦਾ ਹੈ, ਸਾਂਭ ਸੰਭਾਲੇ ਦੀ ਕਿਵੇਂ ਕੀਤੀ ਜਾਣੀ ਚਾਹੀਦੀ ਹੈ, ਟੀਕੇ ਟੱਲੇ ਦਾ ਜਿਹੜਾ?
ਦੇਖੋ, ਟੀਕਾ ਟੱਲਾ ਤਾਂ ਵੀਰੇ ਮਾੜਾ ਮੋਟਾ ਜੇ ਇਹਨਾਂ ਤੇ ਦਰਦ ਹੁੰਦਾ ਹਨਾ, ਉਹ ਤਾਂ ਅਸੀਂ ਆਪ ਹੀ ਲਾ ਲੈਂਦੇ ਹਾਂ ਘਰੇ। ਜਿਵੇਂ ਹੁਣ ਜ਼ਿਆਦਾ ਆਪਣੀ ਉਹ ਘੋੜੀ ਜ਼ਿਆਦਾ ਉਲਝ ਗਈ ਸੀਗੀ ਤੇ ਉਹ ਫਿਰ ਹੁਣ ਡਾਕਟਰ ਬੁਲਾਉਣਾ ਹੀ ਪੈਂਦਾ ਆਪਾਂ ਨੂੰ। ਹਾਂਜੀ, ਉਹ ਫਿਰ ਆਪਦੇ ਹਿਸਾਬ ਨਾਲ ਦਵਾਈ ਲਾ ਦਿੰਦੇ ਆ। ਜਿਹੜੀ ਨਿੱਕੀਆਂ ਮੋਟੀਆਂ ਦਵਾਈਆਂ ਜਿਵੇਂ ਮਤਲਬ ਇਹਨਾਂ ਨੂੰ ਲੈਦ ਮੋਖ ਵਗੈਰਾ ਜੋ ਲੱਗ ਮਤਲਬ ਹਨਾ ਦੇਖਣਾ ਇਹਨਾਂ ਦਾ, ਉਹ ਸਾਰਾ ਕੁਝ ਆਪਾਂ ਨਿੱਕੀ ਮੋਟੀ ਦਵਾਈ ਆਪਾਂ ਆਪ ਦੇ ਲੈਂਦੇ ਆ ਘਰੇ। ਹਾਂਜੀ, ਪਾਊਡਰ ਵਗੈਰਾ ਪਾਉਣੇ ਇਹਨਾਂ ਨੂੰ, ਘਾਟਾਂ ਦਾ ਪਾਊਡਰ ਵਗੈਰਾ, ਸਰਦੀ ਦੇ ਵਿੱਚ ਘਿਓ ਪਾਉਣਾ ਵੀ ਇਹ ਹਨਾ, ਉਦੋਂ ਆਪਾਂ ਇਹਨਾਂ ਨੂੰ ਸਟਰੋਂਗ ਕਰ ਲੈਂਦੇ ਆ। ਗਰਮੀ 'ਚ ਆਪਾਂ ਘੱਟ ਪਾ ਸਕਦੇ ਆ, ਫਿਰ ਇਹ ਬਾਹਲੀਆਂ ਕਮਜ਼ੋਰ ਹੋ ਜਾਂਦੀਆਂ।
ਤੁਹਾਡਾ ਇੱਕ ਬੇਟਾ ਹੈਗਾ ਜੋਤ, ਹੈ ਨਾ? ਉਹਨੂੰ ਵੀ ਤੁਸੀਂ ਨਾਲ ਰੱਖਦੇ ਹੋ, ਐਸੇ ਕਿੱਤੇ 'ਚ ਉਹਨੂੰ ਪਾ ਰੱਖਿਆ ਹੈ, ਪੜ੍ਹਦਾ ਪਿਆ ਹੈ। ਕਦੇ ਲੱਗਿਆ ਨਹੀਂ ਕਿ ਮਤਲਬ ਉਹਨੂੰ ਇਸ ਕਿੱਤੇ 'ਚ ਨਾ ਪਾ ਕੇ ਕੋਈ ਜਿਵੇਂ ਮਾਪੇ ਹੁੰਦੇ ਅਕਸਰ ਹੀ ਉਹਨੂੰ ਕਹਿੰਦੇ ਹੈਗੇ ਕਿ ਵਿਦੇਸ਼ ਚਲਿਆ ਜਾ ਜਾਂ ਮਤਲਬ ਕਿਸੇ ਚੰਗੀ ਨੌਕਰੀ ਤੇ ਲੱਗ ਜਾ?
ਨਹੀਂ ਨਹੀਂ ਵੀਰ, ਦੇਖੋ ਹਨਾ, ਜੋ ਕਰਮਾਂ 'ਚ ਹੈ ਮਿਲਣਾ ਤਾਂ ਉਹੀ ਹੈ। ਜੇ ਨੌਕਰੀ ਲਿਖੀ ਹੋਈ ਤਾਂ ਮੈਂ ਕਹਿਣੀ ਬਸ ਕੰਮ ਕਰਦੇ ਨੂੰ ਵੀ ਮਿਲ ਜੂਗੀ। ਤੇ ਜੇ ਹੁਣ ਇਹਨੂੰ ਮੈਂ ਹੁਣੇ ਵਿਹਲਾ ਬਿਠਾ ਦਾਂ, ਮੈਂ ਕਿਹਾ ਸਾਰੀ ਦਿਹਾੜੀ ਕਿਤਾਬ ਹੀ ਚੱਕੀ ਰੱਖ, ਕੰਮ ਨਾ ਕਰ, ਕੰਮ ਵੀ ਨਾ ਸਿਖਾਵਾਂ ਤੇ ਨੌਕਰੀ ਵੀ ਨਾ ਮਿਲੇ, ਫਿਰ ਦੋਨੇ ਪਾਸੇ ਜਾਂਦਾ ਬੰਦਾ।
ਪਰ ਇਹ ਜਿਹੜੇ ਜੱਦੀ ਆਪਣੇ ਕਿੱਤੇ ਹੈ ਪੁਰਖਾਂ ਦੇ, ਜਿਹੜੇ ਖੇਤੀ ਦੇ ਨਾਲ ਹੈ ਜਾਂ ਇਹ ਸਹਾਇਕ ਧੰਦੇ ਵਾਂਗੂ ਹੈ?
ਹਾਂਜੀ ਹਾਂਜੀ, ਇਹ ਤਾਂ ਹੈ ਹੀ। ਹੁਣ ਆਪਦਾ ਕੰਮ ਕਰਦੇ ਆ ਵਧੀਆ, ਸ਼ਾਮ ਨੂੰ ਦੋਨੇ ਮਾਂ ਪੁੱਤ ਇਕੱਠੇ ਫਿਰਦੇ ਨੇ। ਨਹੀਂ ਬੱਚਿਆਂ ਕੋਲੇ ਟਾਈਮ ਹੀ ਨਹੀਂ ਮਾਂ ਪਿਓ ਕੋਲੇ ਰਹਿਣ ਦਾ, ਕਿਉਂਕਿ ਜੇ ਕਾਲਜ ਆਏ ਫੋਨ ਚੱਕ ਲਿਆ ਇਹਨੇ, 10 ਮਿੰਟ ਫੋਨ ਦੇਖਣਾ, ਫਿਰ ਅਸੀਂ ਦੋਨਾਂ ਮਾਂ ਪੁੱਤਾਂ ਨੇ, ਇਹਨੇ ਪਾਣੀ ਪਿਆਇਆ, ਮੈਂ ਪੱਠੇ ਪਾਏ, ਮੈਂ ਟੋਕਰੀਆਂ ਭਰਦੀ, ਇਹ ਚੁਕਾਉਂਦਾ, ਤੇ ਫਿਰ ਐਂ ਕਰਕੇ ਨਾਲੇ ਤਾਂ ਇਕੱਠੇ ਰਹਿੰਦੇ ਆ ਵਧੀਆ, ਨਾਲੇ ਇਹਨੂੰ ਬਾਹਰ ਜਾਣ ਦਾ ਭੁੱਸ ਨਹੀਂ ਹੈਗਾ।
ਇਸੇ ਕਰਕੇ ਦੇਖਿਆ ਕਿ Punjab ਦੇ ਵਿੱਚ ਨਸ਼ਾ ਜਿਹੜਾ, ਨੌਜਵਾਨੀ ਜਿਹੜੀ ਹੈ ਨਸ਼ੇ ਵੱਲ ਬਹੁਤ ਵੱਧ ਗਈ। ਸ਼ਾਇਦ ਇਹ ਕਾਰਨ ਵੀ ਹੈ ਕਿ ਮਾਪਿਓ ਜਿਹੜਾ ਹੈਗਾ ਉਹਨਾਂ ਨੂੰ ਪੂਰਾ ਆਪਦੇ ਨਾਲ ਜਿਹੜਾ ਸਮੇਂ ਨਹੀਂ ਦੇ ਪਾਉਂਦਾ।
ਹਾਂ ਵੀਰੇ, ਇਹ ਤਾਂ ਗੱਲ ਹੈਗੀ ਆ ਨਾ। ਹੁਣ ਜਦੋਂ ਇਹਦੇ ਕੋਲ ਟਾਈਮ ਹੀ ਨਾ ਹੋਊਗਾ ਬਾਹਰ ਜਾਣ ਦਾ, 10-20 ਮਿੰਟ ਜਾਣਾ, ਉਹ ਵੀ ਮਤਲਬ ਨਹਾ ਧੋ ਕੇ ਕਹਿਣਾ ਵੀ ਮੰਮੀ ਗੁਰਦੁਆਰੇ ਸਾਹਿਬ ਜਾਇਆ ਵਾਂ। ਪੇਪਰ ਹੁੰਦੇ, ਪੇਪਰਾਂ ਜ਼ਿਆਦਾ ਜਾਂਦੇ ਸੀ, ਉਹ ਤਾਂ ਹਜੇ ਉਹ ਤਾਂ ਢਿੱਲ ਕਰ ਜਾਂਦੇ ਆ, ਕਦੇ ਵੀ ਨਹੀਂ ਜਾਇਆ ਗਿਆ। ਜਦੋਂ ਪੇਪਰ ਹੋਣੇ ਹੋਣ ਉਦੋਂ ਫਿਰ ਜਾਂਦੇ ਆ ਪੂਰੇ ਭੱਜੇ, ਉੱਥੇ ਅਰਦਾਸ ਕਰਕੇ ਆਉਂਦੇ ਆ, ਫਿਰ ਡੱਬੇ ਚੜਾ ਕੇ ਆਉਂਦੇ ਬੜੀ ਖੁਸ਼ੀ ਨਾਲ।
ਬਿਲਕੁਲ।
ਚਲੋ ਆਪਾਂ ਵਧੀਆ ਵੀਰੇ, ਚਲੋ।
ਇਹ ਵੀ ਜ਼ਰੂਰੀ ਹੈ, ਕਿਸੇ ਤਰ੍ਹਾਂ ਜਿਹੜਾ ਹੈਗਾ ਪ੍ਰਮਾਤਮਾ 'ਚ ਜਿਹੜਾ ਵਿਸ਼ਵਾਸ ਜ਼ਰੂਰ ਹੋਣਾ ਚਾਹੀਦਾ।
ਹਾਂਜੀ ਹਾਂਜੀ, ਆਪਾਂ ਨੂੰ ਤਾਂ ਪੂਰਾ ਭਰੋਸਾ ਵੀਰੇ ਆ। ਸਾਡੀ ਹੁਣ ਜਿਹੜੀ ਘੋੜੀ ਤੁਹਾਨੂੰ ਦੱਸਿਆ ਬਿਮਾਰ ਸੀ, ਸਾਨੂੰ ਬਿਲਕੁਲ ਐ ਹੋ ਗਿਆ ਸੀ ਵੀ ਇਹ ਨਹੀਂ ਬਚਦੀ, ਪਰ ਆਪਾਂ ਅਰਦਾਸ ਨਹੀਂ ਛੱਡੀ। ਸੁਬਾਹ ਗੁਰੂ ਘਰ ਜਾਈਦਾ ਵੀ ਪਰਮਾਤਮਾ ਹੁਣ ਤਾਂ ਤੇਰੇ ਰੱਖਣ ਦੇ ਆ। ਤੇ ਜੋਤ ਨੂੰ ਇੱਕ ਦਿਨ ਮੈਂ ਕਿਹਾ, ਜੋਤ ਹੁਣ ਪੁੱਤ ਦਾ ਗੇੜਾ ਲਵਾ ਲਿਆ, ਰੋਜ਼ ਤੋਰਨੀ ਹੁੰਦੀ ਸੀ ਨਾ, ਡ੍ਰਿਪਾਂ ਵਗੈਰਾ ਲਾ ਕੇ। ਕਹਿੰਦਾ ਮੰਮੀ ਨਹੀਂ ਛੱਡ ਪਰੇ, ਨਹੀਂ ਠੀਕ ਹੁੰਦੀ, ਮੇਰੇ ਤੋਂ ਤਾਂ ਨਹੀਂ ਜਾਇਆ ਜਾਂਦਾ। ਇਹ ਦਿਲ ਸਿੱਟ ਕੇ ਬਹਿ ਗਿਆ। ਚਲੋ ਆਪਾਂ ਵਾਹਿਗੁਰੂ ਨੇ ਐਸੀ ਅਰਦਾਸ ਸੁਣੀ, ਸ਼ਾਮ ਨੂੰ ਘੋੜੀ ਨੂੰ ਲੱਦ ਕਰ ਲਈ ਤੇ ਆਪਾਂ ਜਿਹੜਾ ਆਪਦਾ ਹੁਣ ਹਨਾ ਸੁੱਖ ਸੀਰਨੀ ਦੇਣੀ ਆ, ਉਹ ਦੇਵਾਂਗੇ ਬੜੇ।
ਸੇਵਾ ਦੀ ਵੀ ਗੱਲ ਹੁੰਦੀ, ਸੇਵਾ ਭਾਵ ਜਿਹੜਾ ਹੈਗਾ ਜਾਨਵਰ ਜਿਹੜਾ ਹੈਗਾ ਸੇਵਾ ਦਾ ਹੀ ਹੈ ਨਾ, ਉਧਰ ਸਮਾਂ ਵੀ ਕੱਢਣਾ
ਹਾਂ ਵੀਰੇ, ਉਹ ਆਪਾਂ ਇੰਨੀ ਗਰਮੀ ਸੀ 20 ਦਿਨ ਪਹਿਲਾਂ ਆਪਾਂ ਸਵੇਰ 6 ਵਜੇ ਤੋਂ, 6 ਵਜੇ ਤੋਂ ਕੀ ਮਤਲਬ ਤੜਕੇ 3 ਵਜੇ ਤੋਂ ਹੀ ਲੱਗਦੇ ਸੀ ਦਵਾਈ ਬੂਟੀ ਦੇਣ। ਹੋਮੋਪੈਥਿਕ ਦਵਾਈ ਪਹਿਲਾਂ ਅਸੀਂ ਸਟਾਰਟ ਕੀਤੀ ਉਹਦੀ, 10-10 ਮਿੰਟਾਂ ਤੋਂ ਦੇਣੀ ਸੀਗੀ ਉਹ। ਸਾਰੀ ਰਾਤ ਅਸੀਂ 10-10 ਮਿੰਟਾਂ ਤੋਂ ਜੋਤ ਇਹ ਕੈਮਰਾ ਜਮਾਂ ਉਹ ਜੋਤ ਦੀ ਡਿਊਟੀ ਸੀ। ਜੋਤ ਇੱਕ ਮਿੰਟ ਵੀ ਨਹੀਂ ਉੱਕਣ ਦਿੰਦਾ।
ਕੋਈ ਵੀ ਮਤਲਬ ਇਹਨੂੰ ਆਪਾਂ ਡਿਊਟੀ ਸੰਭਾ ਦਈਏ ਨਾ, ਫੇਰ ਨਹੀਂ ਇਹ ਉੱਕਣ ਦਿੰਦਾ। ਉਹ ਇਹ ਵੇਸਲਾ ਵੀ ਚੱਲ ਮੰਮੀ ਡੈਡੀ ਹੈਗੇ ਆ।
ਅੱਛਾ।
ਪਰ ਜੇ ਮੈਂ ਇਹਨੂੰ ਡਿਊਟੀ ਸੰਭਾਤੀ ਫੇਰ ਨਹੀਂ, ਫੇਰ ਇਹ ਖਰਾ ਉਤਰਦਾ ਪੂਰਾ।
ਅੱਛਾ, ਫੇਰ ਨਹੀਂ। ਅੱਛਾ।
ਹਾਂਜੀ।
ਫਿਰ ਸਮੇਂ ਨਿਕਲ ਜਾਂਦਾ ਹੈ ਹੋਰ ਇੱਧਰ ਉੱਧਰ ਜਾਣ ਦੇ, ਰਿਸ਼ਤੇਦਾਰੀਆਂ 'ਚ, ਵਿਆਹ ਸ਼ਾਦੀਆਂ ਜਿਹੜੀਆਂ ਹੈਗੀਆਂ ਇਸ ਕਿੱਤੇ 'ਚੋਂ?
ਥੋੜ੍ਹਾ ਜਿਹਾ ਘੱਟ ਹੀ ਵੀਰੇ।
ਘੱਟ।
ਹਾਂ, ਪਹਿਲਾਂ ਥੋੜ੍ਹੀ ਜਿਹੀ ਪਰਵਾਹ ਜਿਹੀ ਨਹੀਂ ਕਰੀਦੀ ਸੀ, ਚਲੋ ਬੰਨ ਬੰਨ ਕੇ ਉੱਠ ਜਾਈਦਾ ਸੀ। ਹੁਣ ਮਤਲਬ ਜਿਹੜਾ ਐ ਸੋਚੀਦਾ ਮਨ ਨੂੰ ਮਨਾ ਵੀ ਬੜੇ ਔਖੇ ਹੋ ਕੇ ਹਨਾ ਇਹ ਬਣਾਏ ਆ, ਕਿਤੇ ਇਹ ਐ ਨਾ ਕਰ ਲੈਣ, ਐ ਨਾ ਕਰ ਲੈਣ।
ਬਿਲਕੁਲ।
ਹੁਣ ਵੀ ਜਿਹੜੇ ਸ਼ੌਂਕ ਜਿਹੇ ਨਾ ਉਹ ਘੱਟਦੇ ਜਾਂਦੇ ਆ, ਇਹਨਾਂ ਦਾ ਜਿਹੜਾ ਪਿਆਰ ਉਹ ਵੱਧਦਾ ਜਾਂਦਾ। ਹੁਣ ਮੈਂ ਜੋਤ ਨੂੰ ਤੇ ਇਹਦੇ ਪਾਪਾ ਨੂੰ ਕਹਿ ਦੇਣੀ ਤੁਸੀਂ ਜਾਓ, ਮੈਂ ਹੈਗੀ ਆ ਘਰੇ, ਤੇ ਜਾਂ ਫਿਰ ਉਹ ਘਰੇ ਰਹਿੰਦੇ ਆ, ਅਸੀਂ ਮਾਂ ਪੁੱਤ ਜਾਂਦੇ ਆ, ਜਾਂ ਜੋਤ ਘਰ ਸਾਂਭਦਾ, ਅਸੀਂ ਦੋਨੇ ਜਾਂਦੇ ਆ।
ਅੱਛਾ। ਫਿਰ ਜਾ। ਅੱਛਾ, ਫਿਰ ਜੋਤ ਨੂੰ ਵੀ ਜਿਹੜਾ ਹੈ ਪੂਰੀ ਡਿਊਟੀ ਜਿਹੜੀ ਹੈ।
ਤਿੰਨਾਂ ਚੋਂ ਅਸੀਂ ਇੱਕ ਜਾਣਾ ਰਹਿੰਦੇ ਆ। ਹਾਂ ਵੀਰੇ, ਫਿਰ ਨਾਲੇ ਤਾਂ ਐ ਹੁੰਦਾ ਬਜ਼ੁਰਗਾਂ ਦਾ ਵੀ ਖਿਆਲ ਰੱਖਣਾ, ਇਹਨਾਂ ਨੂੰ ਚਾਹ ਪਾਣੀ ਵੀ ਟਾਈਮ ਨਾਲ ਦੇਣਾ ਹੁੰਦਾ।
ਸਹੀ ਹੈ, ਬਿਲਕੁਲ।
ਜੋਤ ਘਰੇ ਆ ਤਾਂ ਇਹਨੇ ਪਾਪਾ ਬੀਬੀ ਨੂੰ ਰੋਟੀ ਫੜਾ ਕੇ, ਚਾਹ ਬਣਾ ਕੇ, ਭਾਂਡੇ ਟੀਂਡੇ ਆਉਂਦਿਆਂ ਨੂੰ ਸਾਡੇ ਮਾਂਜ ਕੇ ਐਂ ਬਣਾਈ ਬੈਠਾ ਹੁੰਦਾ। ਬਸ ਆਪਾਂ ਸਾਰੇ ਕੰਮ ਸਿਖਾਏ ਆ, ਕੋਈ ਆਪਾਂ ਨੂੰ ਐ ਨਾ ਕਹਵੇ।
ਮਤਲਬ ਕਹਿ ਸਕਦੇ ਹਾਂ ਤੁਸੀਂ ਘਰ 'ਚ ਜੇ ਮਾਸਟਰ ਹੋ ਤਾਂ ਮਤਲਬ ਐਸ ਕਿੱਤੇ 'ਚ ਵੀ ਮਾਸਟਰ ਹੋ।
ਹਾਂਜੀ ਹਾਂਜੀ,
ਤੁਹਾਡੇ ਕੋਲੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਜਿਹੜੇ ਆਉਂਦੇ, ਜੇਕਰ ਜੇ ਕਿਸੇ ਨੇ ਨਵਾਂ ਕੁਝ ਕੰਮ ਸਟਾਰਟ ਕਰਨਾ ਜਾਂ ਫਿਰ ਕੋਈ ਜਾਣਕਾਰੀ ਲੈਣੀ ਹੈ, ਕਾਫੀ ਆਉਂਦੇ ਜਿਹੜੇ ਲੜਕੀਆਂ ਵੀ ਆਉਂਦੀਆਂ ਇੱਥੇ ਜਾਣਕਾਰੀ ਲੈਣੀ ਹੈ।
ਬਹੁਤ। ਹਾਂਜੀ, ਮਿਲਣ ਵੈਸੇ ਅੱਜ ਕੱਲ੍ਹ ਹਨਾ ਹਰੇਕ ਵੀਡੀਓ ਦੇਖ ਲੈਂਦਾ, ਮਤਲਬ ਨੌਲੇਜ ਜਿਹੜੀ ਆਪਾਂ ਘਰੇ ਬੈਠੇ ਲੈ ਸਕਦੇ ਹਾਂ।
ਹਾਂ,
ਤੇ ਪਿਆਰ ਇੰਨਾ ਦਿੰਦੇ ਬੱਚੇ, ਕੁੜੀਆਂ ਜਿਵੇਂ ਹਨਾ ਖੁਸ਼ੀ ਜੈਲਦਾਰ ਹੋ ਗਈ, ਮੈਕੂ ਹੋ ਗਈ, ਇਹ ਕੁੜੀਆਂ ਰਵੂ ਹੋ ਗਈ, ਸਾਰੀਆਂ ਵਧੀਆ ਫੋਨ ਫੋਨ ਕਰਦੀਆਂ, ਮੈਸੇਜ ਕਰਦੀਆਂ ਤੇ ਆਉਣ ਮਤਲਬ ਆਉਣ ਨੂੰ ਵੀ ਕਹਿੰਦੀਆਂ, ਆ ਕੇ ਵੀ ਗਈਆਂ।
ਅੱਛਾ। ਹੂੰ ਹੂੰ। ਬਿਲਕੁਲ। ਹੂੰ
ਮਤਲਬ ਜਿਹੜਾ ਇੱਕ ਦੂਜੇ ਨਾਲ ਇਹ ਘੋੜਿਆਂ ਰੱਖਣ ਵਾਲਿਆਂ ਦਾ ਜਿਹੜਾ ਰਿਲੇਸ਼ਨ ਆ ਨਾ, ਉਹ ਆਪਦੇ ਭੈਣ ਭਰਾਵਾਂ ਜਿੰਨਾ ਹੀ ਆ ਬਸ।
ਹੂੰ। ਅੱਛਾ।
ਵੀ ਐ ਉਹਨਾਂ ਨੂੰ ਵੀ ਪਤਾ ਵੀ ਆਂਟੀ ਘੋੜਿਆਂ ਵਾਲੀ ਆ, ਮੈਨੂੰ ਵੀ ਪਤਾ ਵੀ ਇਹ ਕੁੜੀਆਂ ਵੀ ਘੋੜਿਆਂ ਘੋੜੀਆਂ ਦਾ ਕੰਮ ਕਰਦੀਆਂ।
ਬਿਲਕੁਲ ਹੈ। ਹੂੰ।
ਮਤਲਬ ਮੋਹ ਪਿਆਰ ਆਪਦੇ ਬੱਚਿਆਂ ਜਿੰਨਾ ਹੀ ਆਉਂਦਾ ਆਪਾਂ ਨੂੰ।
ਅੱਛਾ। ਉਹ ਨਹੀਂ ਹੈ।
ਹਾਂਜੀ, ਮਤਲਬ ਇਹ ਚੀਜ਼ ਹੀ ਇਹੋ ਜਿਹੀ ਹੈ ਜੀ, ਇਹਨਾਂ ਨਾਲ ਵੀ ਉਹਨਾਂ ਹੀ।
ਹੂੰ। ਹਾਂ, ਫਿਰ ਉਹ ਲੈਂਦੀਆਂ ਜਾਣਕਾਰੀ ਕਿ ਕੀ ਕਰਨਾ ਚਾਹੀਦਾ, ਕਿਵੇਂ ਕਰਨਾ ਚਾਹੀਦਾ, ਫਿਰ ਤੁਸੀਂ?
ਹਾਂਜੀ ਹਾਂਜੀ, ਉਹ ਫੋਨ ਫਾਨ ਤੇ ਉਹ ਜੋਤ ਕੋਲ ਹੀ ਆਉਂਦੇ ਫੋਨ, ਉਹ ਇਹਨਾਂ ਨੂੰ ਪੁੱਛ ਲੈਂਦੇ ਜੋਤ ਨੂੰ।
ਅੱਛਾ, ਜੋਤ ਕੋਲੇ। ਅੱਛਾ।
ਹਾਂ ਵੀ ਮੇਰੇ ਕੋਲ, ਮੈਂ ਤਾਂ ਵੈਸੇ ਕਦੇ ਗੱਲ ਨਹੀਂ ਕੀਤੀ ਫੋਨ ਤੇ ਕਿਸੇ ਨਾਲ, ਤੇ ਵੈਸੇ ਜਦੋਂ ਕੋਈ ਮਿਲਣ ਮੁਲਣ ਆਉਂਦਾ ਉਹ ਜੋਤ ਬੁਲਾ ਲੈਂਦਾ, ਹਾਂ ਵੀ ਮੰਮੀ ਆਏ ਵੀ ਆਏ ਆ, ਵੀਰੇ ਆਏ ਆ ਮਿਲਣ ਤੁਹਾਨੂੰ।
ਹੂੰ, ਬਿਲਕੁਲ। ਮਿਲਣਾ ਆਉਂਦਾ ਉਦੋਂ, ਹਾਂ। ਬਿਲਕੁਲ। ਫਿਰ ਉਦੋਂ ਤੁਸੀਂ ਦੱਸ ਦਿੰਦੇ ਹੋ ਸਾਰਾ ਕੁਝ?
ਤੇ ਹਾਂਜੀ ਹਾਂਜੀ, ਫਿਰ ਉਹਨਾਂ ਕੋਲੇ ਬਹਿ ਕੇ ਗੱਲਾਂ ਬਾਤਾਂ ਕਰੀਦੀਆਂ।
ਠੀਕ ਹੈ। ਅੱਛਾ।
ਫਿਰ ਉਹ ਕਹਿੰਦੇ ਆਂਟੀ ਅਸੀਂ ਤੁਹਾਡੀਆਂ ਵੀਡੀਓ ਦੇਖੀਆਂ ਸੀ ਤੇ ਅਸੀਂ ਆਪਦੇ ਮਤਲਬ ਮਾਂ ਨੂੰ ਦਿਖਾਈ, ਜਾਂ ਕੋਈ ਕਹਿੰਦਾ ਮੈਂ ਆਪਦੇ ਘਰ ਵਾਲੀ ਨੂੰ ਦਿਖਾਈ ਵੀ ਦੇਖੋ, ਜਾਂ ਆਂਟੀ ਨੂੰ ਦੇਖੋ ਤੁਸੀਂ, ਵੀ ਤੁਸੀਂ ਸਾਂਭਦੀਆਂ ਵੀ ਨਹੀਂ ਤੇ ਆਂਟੀ ਸਵਾਰੀ ਵੀ ਕਰਦੀ ਆ।
ਹੂੰ। ਘਰ ਵਾਲੇ, ਹਾਂ, ਬਿਲਕੁਲ ਸਹੀ ਹੈ। ਸੋ ਹਾਂ,
ਫਿਰ ਬਹੁਤ ਖੁਸ਼ੀ ਹੁੰਦੀ ਆ ਵੀਰੇ, ਹਾਂ ਬੜਾ ਪਿਆਰ ਮਿਲਦਾ।
ਤੇ ਫਿਰ ਜਦੋਂ ਸਵਾਰੀ ਕਰਦੇ ਆ ਲੋਕ ਦੇਖਦੇ ਹੋਣੇ ਹੈ ਨਾ ਕਿ ਮਤਲਬ ਇੱਕ ਲੇਡੀਜ਼ ਜਿਹੜੀ ਹੈ ਸਵਾਰੀ ਕਰ ਰਹੀ ਹੈ।
ਹਾਂਜੀ ਹਾਂਜੀ, ਐਂ ਤਾਂ ਚਲੋ ਦੇਖਣਾ ਹੀ ਹੁੰਦਾ ਹਨਾ, ਵੀ ਸਾਰੇ ਖੁਸ਼ ਆ ਵੈਸੇ, ਆਪਾਂ ਐ ਨਹੀਂ ਕਿਸੇ ਨੂੰ ਕਹਿੰਦੇ।
ਹਾਂ। ਹੂੰ। ਪਰ ਹੈਰਾਨੀ ਜ਼ਰੂਰ ਹੁੰਦੀ ਹੈ ਨਾ ਕਿ ਮਤਲਬ ਹਾਂਜੀ।
ਹਾਂਜੀ, ਐਂ ਤਾਂ ਹੁੰਦਾ ਹੀ ਹੈ ਨਾ, ਆਪ ਨੂੰ ਵੀ ਐਂ ਹੁੰਦਾ ਵੀ ਜੇ ਘੋੜੀ ਤੇ ਬੈਠੇ ਆ ਨਾ, ਵੀ ਪਤਾ ਨਹੀਂ ਵੀ ਕਿੰਨੇ ਕੁ ਉੱਚੇ 'ਚ ਬੈਠੇ ਆ, ਤੇ ਮਤਲਬ ਜਿਵੇਂ ਪੀਂਘ ਝੂਟਦੇ ਹੁੰਦੇ ਐ ਜੇ ਦਿਲ ਨੂੰ ਜਿਹੜਾ ਸਕੂਨ ਜਿਹਾ ਵੀ ਮਿਲਦਾ, ਮਤਲਬ ਖੁਸ਼ੀ ਵੀ ਹੁੰਦੀ ਆ ਵੀ ਪਰਮਾਤਮਾ ਨੇ ਬਖਸ਼ੀ ਆ ਤਾਂ ਅੱਜ, ਹਾਂ ਅੱਜ ਸਵਾਰੀ ਕਰਦੇ ਆ।
ਥੋੜ੍ਹੇ, ਹਾਂ। ਅੱਛਾ। ਅੱਛਾ, ਇਸ ਤਰ੍ਹਾਂ। ਹੂੰ। ਬਖਸ਼ੀ ਹੈ ਹਨਾ। ਫਿਰ ਪਹਿਲਾਂ ਕੀਤੀ ਜਦੋਂ ਘੋੜਸਵਾਰੀ ਕੀਤੀ ਉਦੋਂ ਡਰ ਲੱਗਿਆ ਸੀਗਾ?
ਉਦੋਂ ਮੈਂ ਇਹਨਾਂ ਨੂੰ ਜੋਤ ਨੂੰ ਕਿਹਾ, ਜੋਤ ਤੁਸੀਂ ਰੋਜ਼ ਸਵਾਰੀ ਕਰ ਦਿੰਦੇ ਹੋ, ਕਰਦੇ ਹੋ, ਤੇ ਵੀ ਮੈਨੂੰ ਵੀ ਸਮਾਂ ਦਿਓ।
ਹਾਂ,
ਤੇ ਜੋਤ ਕਹਿੰਦਾ ਮੰਮੀ ਤੂੰ ਡਿੱਗ ਨਾ ਪਈ।
ਸਹੀ ਹੈ।
ਮੈਂ ਕਿਹਾ ਵੇਖੀ ਜਾਊ। ਇਹਦੇ ਪਾਪਾ ਕਹਿੰਦੇ ਕੋਈ ਨਹੀਂ ਜੋਤ, ਗੱਦੀ ਪਾਈ ਆ ਬਿਠਾ ਦੇ, ਵੇਖੀ ਜਾਊ।
ਹੂੰ।
ਮੈਂ ਉਹਨਾਂ ਨੂੰ ਵਾਅਦਾ ਕੀਤਾ, ਮੈਂ ਕਿਹਾ ਤੁਸੀਂ ਮੂਹਰੋਂ ਫੜੀ ਰੱਖਿਓ, ਛੱਡਣੀ ਨਹੀਂ, ਪਰ ਮੈਂ ਬਹਿ ਜੂ।
ਹਾਂ, ਬਸ
ਕਹਿੰਦੇ ਚੰਗਾ। ਜਦੋਂ ਮੈਂ ਉੱਪਰ ਬਹਿ ਗਈ ਇਹਨਾਂ ਨੇ ਛੱਡਤੀ। ਮੈਨੂੰ ਕਹਿੰਦੇ ਸਾਂਭ ਲਾ ਆਪਦੀ ਹੁਣ।
ਸਹੀ।
ਫਿਰ ਮੈਂ ਹਾਂਜੀ, ਫਿਰ ਬਸ ਮੇਰਾ ਜਿਹੜਾ ਡਰ ਸੀ ਦੂਰ ਹੋ ਗਿਆ, ਮੈਂ ਬਾਹਰ ਲੈ ਗਈ ਤੇ ਬਸ ਬੱਚਾ ਨਾਲ ਨਾਲ ਭੱਜਿਆ ਗਿਆ ਤੇ ਫਿਰ ਬਸ ਮੈਨੂੰ ਆਦਤ ਪੈ ਗਈ।
ਅੱਛਾ, ਹਾਂ,
ਫਿਰ ਮੈਨੂੰ ਜਿੱਦ ਜੀ ਜਿਵੇਂ ਪੈ ਜਾਂਦੀ ਹੈ, ਮੈਂ ਕਹਿੰਦੀ ਮੈਨੂੰ ਅੱਜ ਫਿਰ ਵੀ ਜੋਤ ਗੱਦੀ ਪਾ, ਸਵਾਰੀ ਕਰੀਏ, ਗੱਦੀ ਪਾ।
ਸਹੀ ਗੱਲ ਹੈ।
ਸਰਦੀ 'ਚ ਤਾਂ ਕਰ ਲਈਦੇ ਵੀਰੇ ਸਵਾਰੀ ਇੱਕ ਦੋ ਦਿਨ ਸੰਨ ਛੱਡ ਕੇ, ਤੇ ਗਰਮੀ 'ਚ ਥੋੜ੍ਹਾ ਜਿਹਾ ਮੁਸ਼ਕਲ।
ਬਿਲਕੁਲ, ਗਰਮੀ ਥੋੜਾ ਜਾਨਵਰ ਦਾ ਹੈ ਨਾ।
ਹਾਂ, ਫਿਰ ਐਂ ਡਰ ਲੱਗਦਾ ਰਹਿੰਦਾ ਵੀ ਇਹ ਬਿਮਾਰ।
ਸਹੀ ਗੱਲ। ਕਹਿੰਦੇ ਵਫਾਦਾਰ ਵੀ ਬਹੁਤ ਹੁੰਦੇ ਹੈ ਨਾ ਬੰਦੇ, ਬੋਲ ਨਹੀਂ ਸਕਦੇ ਲੇਕਿਨ ਮਤਲਬ ਸਮਝਦੇ ਸਭ ਕੁਝ ਹੈ।
ਹਾਂਜੀ, ਇਹ ਪੈਰ ਨਹੀਂ ਧਰਦੇ ਇਹ ਜਮਾਂ ਵੀ ਉੱਤੇ।
ਅੱਛਾ,
ਜੇ ਬੰਦਾ ਉੱਤੋਂ ਘੋੜੀ ਤੋਂ ਡਿੱਗ ਵੀ ਪਿਆ, ਇਹਨਾਂ ਨੇ ਮਤਲਬ ਛਲਾਂਗ ਲਾ ਕੇ ਪੋਲਾ ਢਿੱਡ ਤੇ ਪੈਰ ਵੀ ਰੱਖਿਆ ਗਿਆ ਨਾ, ਫਟਾਫਟ ਚੱਕ ਲੈਣਾ।
ਅੱਛਾ, ਕੰਮ, ਹਾਂ, ਇਹ ਪਾ
ਇਹ ਭਾਰ ਨਹੀਂ ਦਿੰਦੇ ਬੱਚੇ ਤੇ। ਬੱਚਾ ਵੀ ਡਿੱਗ ਪਿਆ, ਉਹ ਜੋਤ ਆਇਆ ਵਾ ਸੀ ਆਪਣਾ ਤੇ ਸਿੱਟਿਆ ਹੀ ਸੀ ਉਹਨੂੰ ਉੱਥੇ ਬਾਹਰ 'ਚ, ਪਰ ਉਹਨੇ ਸੱਟ ਨਹੀਂ ਲੱਗਣ ਦਿੱਤੀ, ਇਹਨੇ ਜਮਾਂ ਵੀ ਪਾਸੇ ਹੋ ਗਈ ਦਵਾ ਦਵਾ ਐਂ ਘੁੰਮ ਕੇ।
ਬਿਲਕੁਲ ਹੈ। ਸੱਟ ਨਹੀਂ, ਹਾਂ, ਵਫਾਦਾਰ ਹੈ ਨਾ,
ਹਾਂ, ਇਹ ਪੈਰ ਨਹੀਂ ਧਰਦੀਆਂ ਉੱਤੇ ਜਮਾਂ ਵੀ।
ਪੈਰ ਨਹੀਂ ਕਰ।
ਤੇ ਹੁਣ ਇਹਦੇ ਬੱਚੇ ਜਮਾਂ ਪੈਰਾਂ 'ਚ ਪੈਂਦੇ ਆ ਐ। ਕਦੇ ਤਾਂ ਸਿਰ ਜਮਾਂ ਐ ਖੁਰਾਂ ਦੇ ਵਿਚਾਲੇ ਹੁੰਦਾ, ਕਦੇ ਨਹੀਂ ਇਹ ਹੋਇਆ ਵੀ ਜਾਂ ਇਹਨਾਂ ਨੇ ਵੀ ਮਿੱਧਤਾ ਬੱਚਾ ਉਹਦਾ ਪੈਰ ਨਹੀਂ।
ਅੱਛਾ, ਬਸ ਬੋਲ ਨਹੀਂ ਸਕਦੇ ਲੇਕਿਨ ਸਮਝਦਾਰ ਜਿਹੜੇ ਆ ਨਾ, ਬੰਦੇ ਵਾਂਗੂ ਜਿਹੜੇ।
ਹਾਂਜੀ, ਸਮਝ ਸਾਰੀ ਹੈ। ਇੱਥੋਂ ਹੁਣ ਮੈਂ ਬੋਲ ਮਾਰਦਾ ਖੜੀ ਇਹਨਾਂ ਨੂੰ ਤੇ ਉੱਥੇ ਚੌਂਤਰੇ ਤੇ ਜਾਣਾ ਇਹਨਾਂ ਨੇ, ਰੋਟੀ ਪਾਣੀ ਜੋ ਵੀ ਮਤਲਬ ਇਹਨਾਂ ਨੂੰ ਜਿਵੇਂ ਹੁਣ ਬਿਸਕੁਟ ਆ ਹਨਾ, ਅੱਜ ਕੱਲ੍ਹ ਥੋੜ੍ਹੇ ਜਿਹੇ ਸਾਉਣ ਦੇ ਮਹੀਨੇ 'ਚ, ਹਾਂਜੀ, ਸਾਉਣ 'ਚ ਬਿਸਕੁਟ ਚੱਲਦੇ ਆ, ਫਿਰ ਉਹ ਆਪਾਂ ਭੋਰ ਭੂਰ ਕੇ ਜੇ ਐਂ ਤਲੀ ਤੇ ਤੱਕ ਧਰ ਲਈਦੇ ਆ, ਉਹ ਖਾ ਲੈਂਦੇ ਆ।
ਅੱਛਾ, ਅੱਛਾ, ਬਿਲਕੁਲ ਹੈ। ਅੱਜ ਕੱਲ੍ਹ ਥੋੜਾ ਸਟੈਂਡਰਡ ਦਾ ਹੈ ਨਾ। ਬਿਲਕੁਲ। ਅੱਛਾ, ਉਹ ਦੇ ਦੇ। ਇਹ ਫਿਰ ਨਾਂ ਰੱਖਿਆ ਤੁਸੀਂ ਸਾਰਿਆਂ ਦੇ ਹਨਾ ਅੱਡਾ ਅੱਡਾ?
ਹਾਂਜੀ, ਨਾਂ ਰੱਖ ਲੈਂਦੇ ਆਪਾਂ।
ਅੱਛਾ ਅੱਛਾ, ਉਦੋਂ।
2-4 ਦਿਨਾਂ ਦਾ ਬੱਚਾ ਹੁੰਦਾ ਜਦੋਂ, ਫਿਰ ਉਹਨੂੰ ਨਾਮ ਲੈ ਕੇ ਬੁਲਾਉਂਦੇ ਆ, ਫਿਰ ਬਸ ਉਵੇਂ ਗਿੱਝ ਜਾਂਦਾ ਉਹ, ਫਿਰ ਆ ਜਾਂਦੇ ਆ ਕੋਲੇ।
ਅੱਛਾ, ਫਿਰ ਤਾਂ ਬੱਚਿਆਂ ਵਾਂਗੂ ਹੀ ਹੋ ਗਏ, ਮਤਲਬ ਜੇ ਬੰਦਿਆਂ ਦੇ ਬੱਚੇ ਆ ਛੋਟੇ, ਉਹਨੂੰ ਜੇ ਬੁਲਾਉਂਦੇ ਆ ਤਾਂ ਉਹ ਵੀ ਜਿਹੜਾ ਉਸੇ ਤਰ੍ਹਾਂ ਦਾ ਹੀ ਹੁੰਦਾ।
ਵਧੀਆ। ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ ਜੀ। ਬੱਚੇ ਬਸ ਇਹਨਾਂ ਨੂੰ ਉਹ ਹੁਣ ਜਿਵੇਂ ਉਹਦੀ ਮਾਂ ਦੇ ਦੁੱਧ ਨਹੀਂ ਆਉਂਦਾ ਸੀ, ਉਹਦੇ ਭਾਦੀ ਉਹਨੂੰ ਐਂ ਲੱਗਦਾ ਵੀ ਮੇਰੀ ਮਾਂ ਇਹੀ ਹੈ।
ਹਾਂ, ਮੇਰੀ ਮਾਂ, ਬਿਲਕੁਲ
ਜਦੋਂ ਮੈਂ ਬਾਹਰ ਖੋਲ੍ਹਣਾ, ਉਹਨੇ ਪਰਲੇ ਪਾਸੇ ਦੇ ਹੋ ਕੇ ਫਟਾਫਟ ਬਾਹਰ ਚ ਆ ਜਾਣਾ ਵੀ ਕੁਛ ਲੈ ਕੇ ਆ ਗਏ।
ਕੁਛ ਲੈ ਗਿਆ
ਹਾਂ, ਇਹਨਾਂ ਨੂੰ ਮਤਲਬ ਜਿਹੜਾ ਕਹਿੰਦੇ ਹੁੰਦੇ ਆ ਨਾ ਜੰਮਣ ਵਾਲੇ ਨਾਲੋਂ ਖਵਾਉਣ ਪਿਆਉਣ ਵਾਲਾ ਜਿਹੜਾ ਉਹ ਜ਼ਿਆਦਾ ਮਾਂ, ਉਹਨੂੰ ਤਾਂ ਐਂ ਲੱਗਦਾ ਵੀ ਇਹ ਆ ਮੇਰੀ ਮਾਂ ਤਾਂ।
ਜੰਮਣ ਨੂੰ, ਬਿਲਕੁਲ ਖਵਾਉਣ ਵਾਲਾ ਉਹ ਜ਼ਿਆਦਾ ਆਈ ਮੇਰੀ
ਹਾਂਜੀ।
ਮਾਂ। ਜੋਤ, ਕਿਹੜੀ ਕਲਾਸ 'ਚੋਂ ਤੁਸੀਂ ਜਿਹੜਾ ਹੈ ਕੀ ਕਰਦੇ?
ਮੈਂ BA ਕਰ ਰਿਹਾ ਜੀ ਇਸ ਵਕਤ।
ਅੱਛਾ
ਹਾਂਜੀ, ਪਲੱਸ 2 ਪਾਸ ਕੀਤੀ, ਹੁਣ BA first year ਕਰ ਰਿਹਾ ਜੀ।
ਅੱਛਾ, ਤੇ ਫਿਰ ਇੱਧਰਲੇ ਪਾਸੇ ਹੈ ਨਾ, ਅੱਜ ਕੱਲ੍ਹ ਤਾਂ ਨੌਜਵਾਨ ਜਿਹੜੇ ਹੈਗੇ ਖੇਤੀ ਜਿਹੜਾ ਪੁਰਖਾਂ ਦਾ ਕੰਮ ਹੈ ਉਸ ਤੋਂ ਵੀ ਭੱਜ ਰਹੇ ਹੈ, ਜਾਂ ਫਿਰ ਉਹ ਜੇ ਕੰਮ ਤੋਂ ਜਿਹੜਾ ਭੱਜ ਰਹੇ ਹੈ, ਉਹ ਤਾਂ ਭਾਲਦੇ ਕਿ ਐਸ਼ੋ ਆਰਾਮ ਵਾਲੀ ਜ਼ਿੰਦਗੀ ਹੈ।
ਹਾਂਜੀ। ਨਹੀਂ, ਇਹ ਵੀ ਐਸ਼ੋ ਆਰਾਮ ਵਾਲੀ ਜ਼ਿੰਦਗੀ ਹੈ ਜੀ ਪੂਰੀ। ਆਪਦਾ ਕੰਮ ਕਰਨਾ ਕਰੋ, ਨਹੀਂ ਕਰਨਾ ਨਾ ਕਰੋ, ਜਿੰਨੇ ਤੱਕ ਸਰਦਾ। ਹੁਣ ਆਪਾਂ ਕੈਨੇਡਾ ਬੈਠੇ ਹਾਂ, ਉੱਥੇ ਮਜਬੂਰੀ ਹੈ ਜੀ, ਕਰਨਾ ਹੀ ਪੈਣਾ।
ਬਿਲਕੁਲ ਹੈ।
ਹਾਂ, ਉੱਥੇ ਤਾਂ ਕੋਈ ਸਾਂਭਦਾ ਵੀ ਨਹੀਂ ਗਾ। ਇੱਥੇ ਐਂ ਆ ਵੀ ਚੱਲ ਜੇ ਨਹੀਂ ਵੀ ਕਰਨਾ ਜਾਂ ਕੋਈ ਬਿਮਾਰ ਆ, ਕੁਛ ਵੀ ਆ, ਬੰਦਾ ਨਹੀਂ ਵੀ ਕਰਦਾ ਹੈਗਾ। ਇਹ ਤਾਂ ਕਰਨਾ ਚਾਹੀਦਾ ਸਾਰਿਆਂ ਨੂੰ, ਖੇਤੀ ਵੀ ਕਰਨੀ ਚਾਹੀਦੀ ਆ, ਕਿਉਂਕਿ ਇਹਦੇ ਵਰਗੀ ਕਿਤੇ ਰੀਸ ਹੈ ਨਹੀਂ ਗੀ।
ਸਹੀ ਗੱਲ,
ਇਹ ਤਾਂ ਗੁਰੂ ਨਾਨਕ ਦੇਵ ਦੀ ਦੇਣ ਆ ਜੀ ਆਹ ਖੇਤੀ।
ਬਿਲਕੁਲ ਹੈ, ਸਹੀ ਗੱਲ ਹੈ, ਖੇਤੀ ਜਿਹੜੀ ਹੈ।
ਹਾਂਜੀ, ਆਹ ਘੋੜੀਆਂ ਵੀ ਉਹਨਾਂ ਦੀ ਦੇਣ ਹੀ ਸਾਰੀ। ਇਹ ਤਾਂ ਕਿਰਤ ਕਮਾਈ ਹੈ ਜੀ ਆਪਦੀ, ਇਹੀ ਸਭ ਤੋਂ ਵਧੀਆ ਕਰਨੀ ਚਾਹੀਦੀ ਆਪਾਂ ਨੂੰ ਤਾਂ ਜੀ।
ਤੇ ਸਮਾਂ ਨਿਕਲ ਜਾਂਦਾ ਹੈ ਪੜ੍ਹਾਈ ਵਾਸਤੇ?
ਹਾਂ ਹਾਂ, ਬਿਲਕੁਲ ਹੀ ਸਮਾਂ ਨਿਕਲਿਆ ਹੁੰਦਾ। ਮੰਮੀ ਜ਼ਿਆਦਾ ਕੰਮ ਕਰਦੇ ਆ ਅਤੇ ਮੈਂ ਤਾਂ ਘੱਟ ਹੀ ਕੰਮ ਕਰਦਾ।
ਅੱਛਾ,
ਮਤਲਬ ਕਿ ਜਦੋਂ ਇਹ ਕਹਿ ਦਿੰਦੇ ਵੀ ਜੋਤ ਆ ਜਾ ਵੀ ਕਰਾ ਦੇ, ਮੈਂ ਤਾਂ ਉਦੋਂ ਹੀ ਕਰਵਾਉਂਦਾ ਜੀ। ਅਤੇ ਜਾਂ ਜਦੋਂ ਇਹ ਘਰੇ ਨਾ ਹੋਣ ਮੰਮੀ ਡੈਡੀ, ਤਾਂ ਫਿਰ ਮੈਂ ਆਪਦਾ ਕੰਮ ਕਰਦਾ ਜੀ।
ਅੱਛਾ ਅੱਛਾ,
ਨਹੀਂ ਮੈਂ ਫਰੀ ਹੁੰਦਾ ਜੀ, ਕਾਲਜ ਵਗੈਰਾ ਜਾਂਦਾ। ਅਤੇ ਪਹਿਲਾਂ ਪਲੱਸ 2 ਸੀ, ਟਿਊਸ਼ਨ ਵੀ ਜਾਂਦਾ ਹੁੰਦਾ ਸੀਗਾ, ਸ਼ਾਮ ਨੂੰ ਘਰੇ ਆਉਂਦਾ ਸੀਗਾ ਅਤੇ ਸਾਰਾ ਮੇਰੇ ਆਉਂਦੇ ਨੂੰ ਘਰੇ ਕੰਪਲੀਟ ਕੀਤਾ ਪਿਆ ਹੁੰਦਾ ਸੀ ਕੰਮ।
ਅੱਛਾ, ਪਹਿਲਾਂ ਹੈ।
ਮੈਨੂੰ ਕਦੇ ਐਂ ਨਹੀਂ ਹੋਇਆ ਵੀ ਮੈਂ ਘਰੇ ਆਇਆ ਅਤੇ ਮੈਂ ਕੰਮ ਕਰਨਾ ਪਿਆ ਮੈਨੂੰ। ਜੇ ਨਾ ਹੋਣ ਫਿਰ ਤਾਂ ਮੈਂ ਕਾਲਜ ਵਗੈਰਾ ਵੀ ਨਹੀਂ ਜਾਂਦਾ, ਕਿਉਂਕਿ ਘਰ ਸੁੰਨਾ ਹੁੰਦਾ, ਇਹਨਾਂ ਨੂੰ ਸੁੰਨੇ ਦਾ ਛੱਡ ਨਹੀਂ ਸਕਦੇ।
ਅੱਛਾ, ਸਹੀ ਗੱਲ।
ਅਤੇ ਬਸ ਫਿਰ ਇਹ ਮੰਮੀ ਹੋਰੀ ਕੰਮ ਕਰਦੇ ਜ਼ਿਆਦਾ ਤਾਂ।
ਫਿਰ ਯਾਰ ਦੋਸਤ ਜਿਹੜੇ ਹੈਗੇ ਦੇਖਦੇ ਹੈਗੇ ਕਿ ਮਤਲਬ ਤੁਸੀਂ ਯਾਰ ਆਹ ਕੰਮ ਕਰਦੇ ਹੋ ਖੇਤੀ ਦਾ ਜਾਂ ਨਾਲ ਮਤਲਬ ਜਿਹੜਾ ਹੈਗਾ ਜਾਨਵਰ ਦਾ ਕੰਮ ਕਰਦੇ ਹੋ, ਜਿਹੜੇ ਉਹ ਸ਼ਹਿਰੀ ਜਿਹੜੇ ਲੋਕ ਆ ਉਹ ਥੋੜ੍ਹਾ ਜਿਹਾ ਇਸ ਤੋਂ ਪਾਸੇ?
ਨਹੀਂ, ਮੇਰੇ ਜ਼ਿਆਦਾਤਰ ਤਾਂ ਚਾਰ ਪੰਜ ਕੀ ਯਾਰ ਦੋਸਤ ਆ ਜੀ, ਉਹ ਘਰੇ ਆਪਣੇ ਘਰ ਹੀ ਰਹਿੰਦੇ ਜ਼ਿਆਦਾਤਰ ਜੀ।
ਅੱਛਾ ਯਾਰ,
ਬਸ ਨਾਲ ਜੇ ਘੋੜੀ ਬਿਮਾਰ ਸੀਗੀ, ਉਹ ਆਪਣੇ ਨਾਲ ਹੀ ਰਹੇ, ਉਹ ਹੈਲਪ ਵਗੈਰਾ ਕਿਆ ਕਰਦੇ ਆ। ਕੋਈ ਬਾਹਲੇ ਯਾਰ ਦੋਸਤ ਆਪਣੇ ਹੈ ਨਹੀਂ ਜੀ, ਬਾਕੀ ਸਾਰੇ ਨਾਲ ਹੀ ਜਾਣ ਪਛਾਣ ਹੈਗੀ ਆ, ਪਰ ਮੇਨ ਚਾਰ ਪੰਜ ਜਿਹੜੇ ਬਸ ਘਰ ਹੀ ਰਹਿੰਦੇ ਆ ਆਪਣੇ, ਉਹ ਵੀ ਹੈਲਪ ਆਪਣੇ ਨਾਲ ਹੀ ਕਰਾਉਂਦੇ ਆ। ਬੇਸ਼ੱਕ ਉਹਨਾਂ ਕੋਲ ਘੋੜੀਆਂ ਹੈ ਨਹੀਂ, ਪਰ ਉਹ ਆਪਣੇ ਨਾਲ ਵੱਧ ਕੰਮ ਕਰਾਉਂਦੇ ਆ ਆਪਦੇ ਘਰ ਦੇ ਨਾਲ।
ਬਿਲਕੁਲ। ਕੀ ਸੋਚਿਆ ਕੀ ਹੈ ਇਸ ਤੋਂ ਬਾਅਦ ਕਿ ਇਸੇ ਨੂੰ ਜਿਹੜਾ ਹੈਗਾ ਸ਼ੌਂਕ ਵੀ ਪਾਲ ਲਿਆ, ਮਤਲਬ ਇਹਨੂੰ ਬਿਜ਼ਨਸ ਦੇ ਤੌਰ ਤੇ ਵੀ ਲੈ ਕੇ ਜਾਣਾ?
ਹਾਂ, ਬਿਜ਼ਨਸ ਦੇ ਤੌਰ 'ਤੇ ਵੀ ਹੁਣ ਮੈਂ ਸੋਚ ਰਿਹਾ ਵੀ ਅੱਗੇ ਹੁਣ ਮੈਂ ਫਰੀ ਹੈਗਾ ਜ਼ਿਆਦਾ ਤਾਂ, ਅਤੇ ਕਾਲਜ ਵਗੈਰਾ ਘੱਟ ਜਾਇਆ ਕਰਾਂਗੇ, ਵੀ ਬਿਜ਼ਨਸ ਵੀ ਕਰਾਂ ਮੈਂ। ਅਤੇ ਪਰ ਬਾਕੀ ਹਜੇ ਤੱਕ ਸ਼ੌਂਕ ਨੂੰ ਹੀ ਕਰ ਰਹੇ ਜੀ ਆਪਾਂ, ਅਤੇ ਸ਼ੌਂਕ ਨੂੰ ਵੀ ਕਰਨ ਵਾਸਤੇ ਪੈਸੇ ਚਾਹੀਦੇ ਜੀ, ਅਤੇ ਉਹਦੇ ਵਾਸਤੇ ਆਪਾਂ ਮਤਲਬ ਕਿ ਬੱਚੇ ਇਹਨਾਂ ਦੇ ਅੱਗੇ ਸੇਲ ਕਰ ਦਿੰਦੇ ਹਾਂ ਅਤੇ ਆਪਣਾ ਸ਼ੌਂਕ ਮਤਲਬ ਕਿ ਪੂਰਾ ਚੱਲਦਾ ਜੀ।
ਬਿਲਕੁਲ ਬਿਲਕੁਲ।
ਸ਼ੌਂਕ ਤੋਂ ਆਪਣਾ ਬਿਜ਼ਨਸ ਤੋਂ ਆਪਣਾ ਕੋਈ ਹੈ ਨਹੀਂ, ਆਪਣਾ ਪ੍ਰੋਸੈਸ ਹੀ ਆਪਣਾ ਸ਼ੌਂਕ ਹੀ ਰੱਖਿਆ ਹੋਇਆ ਜੀ।
ਸ਼ੌਂਕ ਹੀ ਰੱਖਿਆ ਨਾ।
ਹਾਂਜੀ।
ਨੌਜਵਾਨ ਜਿਹੜਾ ਹੈਗਾ ਅੱਜ ਕੱਲ੍ਹ ਨਸ਼ੇ ਦੇ ਵਿੱਚ ਬਹੁਤ ਜਾ ਰਿਹਾ ਹੈਗਾ ਨਾ, ਲੱਗਦਾ ਕਿ ਉੱਥੇ ਮਾਂ ਪਿਓ ਦੀ ਵੀ ਕਿਤੇ ਨਾ ਕਿਤੇ ਕਮੀ ਹੈ ਕਿ ਉਹ ਉਹਨਾਂ ਨੂੰ ਸੰਭਾਲ ਨਹੀਂ ਸਕਦੇ ਜਾਂ ਉਹਨਾਂ ਨੂੰ ਸਹੀ ਦਿਸ਼ਾ ਨਹੀਂ ਦੇ ਸਕਦੇ ਜਾਂ ਉਹਨਾਂ ਦੀ ਸੰਗਤ ਹੀ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਜਿਹੜੇ ਉਸ ਕਿੱਤੇ 'ਚ ਚਲੇ ਜਾਂਦੇ।
ਹਾਂਜੀ, ਜਦੋਂ ਪੇਰੈਂਟਸ ਨੇ ਟਾਈਮ ਨਹੀਂ ਦੇਣਾ ਬੱਚਿਆਂ ਨੂੰ ਆਪਣਿਆਂ ਨੂੰ, ਉਹਨਾਂ ਨਾਲ ਗੱਲਬਾਤ ਨਹੀਂ ਕਰਨੀ ਜਾਂ ਉਹਨਾਂ ਨੂੰ ਆਪਦੇ ਕੰਮ 'ਚ ਨਾ ਲਾਉਣਾ, ਉਹ ਜੀ ਜਵਾਕ ਵਿਹਲਾ ਤਾਂ ਹੀ ਕਿਸੇ ਪਾਸੇ ਤਾਂ ਜਾਊਗਾ ਹੀ। ਜੇ ਉਹਨੂੰ ਸਹੀ ਪਾਸੇ ਲੈ ਕੇ ਤਾਂ ਜਵਾਕ ਸਹੀ ਪਾਸੇ ਜਾਊਗਾ। ਘਰੇ ਕੰਮ ਮਤਲਬ ਕਿ ਵੀ ਨਾ ਕਰਵਾਇਆ, ਬਾਹਰ ਜਾਊਗਾ ਅਤੇ ਬਾਹਰ ਤੱਕ ਪਤਾ ਨਹੀਂ ਜਵਾਕ ਦਾ ਕਿੱਥੇ ਜਾਣਾ ਉਹਨੇ, ਵੀ ਗਲਤ ਸੰਗਤ ਜਾਣਾ ਕਿ ਬੁਰੀ ਸੰਗਤ ਹੀ। ਅਤੇ ਇਹਦਾ ਸ਼ੌਂਕ ਹੀ ਕੋਈ ਚੰਗਾ ਸ਼ੌਂਕ ਹੀ ਹੁੰਦਾ ਹੀ ਹੈ, ਇਹ ਚੰਗਾ ਹੀ ਹੈ ਸ਼ੌਂਕ, ਮਤਲਬ ਕਿ ਵੀ ਉਹ ਸ਼ੌਂਕ ਮਾੜੇ ਆ, ਇਹਨਾਂ ਨਾਲ ਵਿੱਚ ਬੰਦਾ ਰਹਿੰਦਾ, ਉਹਦੇ ਨਾਲ ਸਿੱਧੀ ਮੌਤ ਹੁੰਦੀ ਹੈ ਜੀ, ਗਲਤ ਸ਼ੌਂਕ ਪੈ ਜੇ।
ਬਿਲਕੁਲ।
ਹਾਂ, ਉਹ ਵੀ ਹੈ ਤਾਂ ਸ਼ੌਂਕ ਹੀ ਬਸ ਨਸ਼ੇ ਵਗੈਰਾ ਦਾ, ਅਤੇ ਇਹ ਆ ਚੰਗਾ ਸ਼ੌਂਕ, ਉਹ ਮਾੜਾ।
ਨਸ਼ੇ ਦਾ, ਹਾਂ, ਇਹ ਚੰਗਾ।
ਹਾਂਜੀ।
ਮੋਬਾਈਲ ਵਾਸਤੇ ਟਾਈਮ ਨਿਕਲ ਜਾਂਦਾ? ਅੱਜ ਕੱਲ੍ਹ ਕਹਿੰਦੇ ਨੌਜਵਾਨ ਜਿਹੜੇ ਹੈਗੇ ਮੋਬਾਈਲ 'ਤੇ ਬਹੁਤ ਸਮਾਂ ਦਿੰਦੇ ਆ।
ਨਹੀਂ, ਟਾਈਮ ਤਾਂ ਨਿਕਲ ਜਾਂਦਾ ਜੀ ਵਧੀਆ, ਫੋਨ ਵੀ ਦੇਖਦੇ ਆ, ਐਵੇਂ ਕਹਾਂ ਵੱਧ ਜ਼ਿਆਦਾ ਹੀ ਫੋਨ ਦੇਖਦਾ ਜੀ ਮੈਂ ਤਾਂ।
ਅੱਛਾ। ਹੂੰ।
ਅਤੇ ਪਰ ਮੈਨੂੰ ਮੰਮੀ ਵੀ ਦੇਖਦੇ ਫੋਨ, ਇਹ ਮੈਨੂੰ ਫੋਨ ਜੋ ਦੇਖਦੇ ਆ।
ਹਾਂ, ਪਰ ਮੰਮੀ ਦਾ ਸਾਰਾ ਜਿਹੜਾ ਜ਼ਿਆਦਾ ਨਾ ਕਿ ਕੰਮ ਉਹੀ ਕਰ ਲੈਣਗੇ ਸਾਰਾ।
ਹਾਂ, ਇਹਨਾਂ ਨੇ ਫੋਨ ਦੇਖਣਾ ਹੀ, ਮੰਮੀ ਨੇ ਮੈਨੂੰ ਉਹ WhatsApp 'ਤੇ ਭੇਜ ਦੇਣੀ ਆ ਸ਼ੋਰਟਸ ਵਗੈਰਾ ਵੀ ਮੈਂ ਆਹ ਆਹ ਵੀਡੀਓ ਬਣਾਉਣੀ ਆ ਜੋਤ, ਇਹ 'ਤੇ ਆਹ Song ਲਾ ਕੇ ਦੇਈ ਮੇਰਾ।
ਹੂੰ। ਬਿਲਕੁਲ। ਅੱਛਾ। ਹੂੰ।
ਅਤੇ ਮੈਂ ਤਾਂ ਬਸ ਮੰਮੀ ਦੇ Song ਹੀ ਦੇਖੀ ਜਾਂਦਾ ਰਹਿੰਦਾ ਵੀ ਆਹ ਭੇਜਿਆ ਪਿਆ, ਹੁਣ ਆਹ ਦੇਖ ਲਾਂ ਮੈਂ।
ਹੂੰ।
ਅਤੇ ਮੰਮੀ ਜਾਂ ਬਸ ਵੀਡੀਓ ਵਗੈਰਾ ਐਡਿਟ ਕਰੀ ਜਾਂਦਾ ਰਹਿੰਦਾ ਬੈਠਾ।
ਅੱਛਾ।
ਹਾਂ, ਬਸ ਗੇਮ ਵਗੈਰਾ ਨਹੀਂ ਮੈਂ ਖੇਡਦਾ ਜੀ।
ਅੱਛਾ, ਗੇਮ ਨਹੀਂ ਹੈ ਨਾ।
ਹਾਂ, ਬਸ ਫੋਨ 'ਤੇ ਨੋਰਮਲ ਨੌਲੇਜ ਰਹਿੰਦਾ ਜੀ।
ਜੇ ਖੇਡੇ ਵੀ ਮੈਂ ਆ ਕੇ ਗਲ ਪੈ ਜਾਂਦੀ ਇਹਦੇ।
ਅੱਛਾ।
ਮੈਂ ਕਹਿੰਦੀ ਨਹੀਂ ਸ਼ਾਬਾਸ਼, 2 ਘੰਟੇ ਹੋ ਗਏ ਲੱਗੇ ਨੂੰ ਤੈਨੂੰ। ਫਿਰ ਵਿਚਾਰਾ ਮੁੱਦਾ ਮਾਰ ਦਿੰਦਾ ਫੋਨ ਚੱਕ, ਨਹੀਂ ਖੇਡਦਾ।
ਹਾਂ, ਉਸ ਤੋਂ ਨਹੀਂ ਖੇਡਦਾ।
ਹਾਂਜੀ।
ਤੇ ਵੀਡੀਓ ਵਗੈਰਾ ਬਣਾਉਣ ਦਾ ਕਿਵੇਂ ਸ਼ੁਰੂਆਤ ਕਿਵੇਂ ਹੋਈ ਉਹਦੀ, ਜਿਹੜੀ ਆਪ ਹੀ ਜਦੋਂ ਪਤਾ ਲੱਗਿਆ ਕਿ ਤੁਸੀਂ ਵੀਡੀਓ ਬਣਾਉਣੇ ਤੇ ਐਡਿਟ ਜਿਹੜਾ ਜੋਤ ਕਰ ਲੈਂਦਾ ਜਾਂ Song ਲਾ ਲੈਂਦਾ ਉੱਤੇ?
ਹਾਂਜੀ ਹਾਂਜੀ ਵੀਰੇ, ਉਹ ਨਾ ਮੈਂ ਤੁਹਾਨੂੰ ਦੱਸਿਆ ਵੀ ਛੋਟੇ ਛੋਟੇ ਬੱਚੇ ਸੀ ਆਪਣੇ, ਤਿੰਨ ਘੋੜੀਆਂ ਇਕੱਠੀਆਂ ਸੂਈਆਂ ਤੇ ਉਹ ਮਤਲਬ ਸਾਰਿਆਂ ਨੂੰ ਮੇਰਾ ਖਵਾਉਣਾ ਪਿਆਉਣਾ, ਜਿਵੇਂ ਤੁਹਾਨੂੰ ਦੱਸਿਆ ਉਵੇਂ ਹੀ ਛੋਟੇ ਹੁੰਦਿਆਂ ਤੋਂ ਹੀ ਮਤਲਬ ਮੈਂ ਬੱਚੇ ਨੂੰ ਆਪਦੇ ਬਣਾ ਲੈਂਦੀ ਹਾਂ।
ਹੂੰ। ਬਿਲਕੁਲ। ਛੋਟੇ, ਹਾਂਜੀ। ਹੂੰ।
ਤੇ ਜੋਤ ਨੇ ਮੇਰੇ ਲੱਡੂ ਖਵਾਉਂਦੀ ਦੀ ਵੀਡੀਓ ਪਾਤੀ ਤੇ ਇੱਕ ਵਾਰ ਇਹ ਲਕਸ਼ਮੀ ਛੋਟੀ ਸੀ ਤੇ ਇਹਨੇ ਮੈਂ ਇਹਦੇ ਭਜਾ ਕੇ ਇਹਨੂੰ ਇੱਥੇ ਹੱਥ ਮਾਰੇ ਛਾਤੀ ਤੇ, ਇਹਨੇ ਐਂ ਮਤਲਬ ਖੜੀ ਹੋ ਗਈ ਜਮਾਂ।
ਅੱਛਾ। ਹੂੰ। ਅੱਛਾ, ਖੜੀ ਹੋ ਗਈ, ਹਾਂ।
ਉਹ ਵੀਡੀਓ ਸਾਡੀ ਇੰਨੀ ਚੜੀ, ਇੰਨੀ ਚੜੀ, ਹਜੇ ਵੀ ਲੋਕ ਪਾਈ ਜਾਂਦੇ ਉਹ ਵੀਡੀਓ ਸਾਡੀ।
ਹੂੰ। ਅੱਛਾ, ਓਕੇ।
ਹਾਂਜੀ, ਤੇ ਫਿਰ ਬਸ ਤੁਹਾਨੂੰ ਪਤਾ ਹਨਾ, ਜਦੋਂ ਬੰਦੇ ਨੂੰ ਖੁਸ਼ੀ ਮਿਲੇ ਤੇ ਭੈਣ ਭਰਾ ਪਿਆਰ ਕਰਦੇ ਆ ਹਨਾ ਇੰਨਾ, ਤੇ ਫਿਰ ਬਸ ਮੈਂ ਹੁਣ ਜਦੋਂ ਵੀ ਕੋਈ ਗੀਤ ਸੁਣਦੀ ਹਾਂ ਘੋੜੇ ਘੋੜਿਆਂ ਵਾਲਾ, ਤੇ ਜੋਤ ਨੂੰ ਮੈਂ ਭੇਜ ਦਿੰਦੀ ਹਾਂ, ਸ਼ੇਅਰ ਕਰ ਦਿੰਦੀ ਹਾਂ ਇਹਨੂੰ, ਫਿਰ ਇਹ ਰੱਖਦਾ ਵੀ ਜਿੱਦਾਂ ਅਸੀਂ ਵੀਡੀਓ ਬਣਾਉਣੇ ਫਿਰ ਉਹ ਲਾ ਦਿੰਦਾ।
ਸ਼ੌਂਕ, ਹਾਂ। ਅੱਛਾ। ਉਹ ਹਾਂ
ਹੁਣ ਰਵਿੰਦਰ ਗਰੇਵਾਲ ਦਾ ਗੀਤ ਆਇਆ ਘੋੜੇ ਤੇ ਟਰਾਲੇ ਵਾਲਾ, ਹੁਣ ਮੈਂ ਉਹ ਭੇਜੀ ਬੈਠੀ ਹਾਂ ਇਹਨੂੰ, ਬਸ ਆਪੇ ਇੱਕ ਅੱਧੇ ਦਿਨ ਚ ਤਿਆਰ ਕਰ ਦੇਣਾ।
ਹਾਂ, ਅੱਛਾ, ਉਹ ਵੀ ਜਿਹੜਾ ਤਿਆਰ ਹੋ ਜਾਣਾ ਹੈ।
ਹਾਂਜੀ, ਫਿਰ ਮੈਂ
ਤੇ ਫਿਰ ਜੇਕਰ ਕਿਸੇ ਨੇ ਕੋਈ ਕੰਮ ਨਵਾਂ ਜਿਹੜਾ ਸ਼ੁਰੂਆਤ ਕਰਨਾ ਹੈ ਇਸ ਵਾਰ, ਉਹ ਤੁਹਾਡੇ ਨਾਲ ਸੰਪਰਕ ਕਿਵੇਂ ਕਰ ਸਕਦਾ, ਜਾਂ ਮਤਲਬ ਕੋਈ ਜਾਣਕਾਰੀ ਲੈਣੀ ਹੋਵੇ, ਕਿਉਂਕਿ ਤੁਹਾਨੂੰ ਬਹੁਤ ਸਮਾਂ ਹੋ ਗਿਆ ਇਸ ਕੰਮ 'ਚ।
ਆਪਣੇ Instagram 'ਤੇ ਪੇਜ ਇੱਕ jot stud farm, ਆਪਾਂ ਨੂੰ ਉੱਥੇ ਮੈਸੇਜ ਕਰੋ ਅਤੇ ਜਾਂ ਆਪਣਾ ਕੰਟੈਕਟ ਨੰਬਰ ਹੈਗਾ 7355835087। ਜਦੋਂ ਮਰਜ਼ੀ ਆਪਾਂ ਨੂੰ ਕਾਲ ਕਰੋ, ਆਪਾਂ ਹਰੇਕ ਜਾਣਕਾਰੀ ਬਾਈ ਨੂੰ ਦੇਵਾਂਗੇ। ਜੇ ਕਿਸੇ ਨੇ ਜਾਨਵਰ ਲੈਣਾ ਗਾ, ਆਪਾਂ ਉਹ ਵੀ ਮਤਲਬ ਕਿ ਹੈਲਪ ਕਰਾਂਗੇ ਉਹਨਾਂ ਦੀ ਲੈਣ ਵਿੱਚ। ਹਾਂ, ਚੰਗਾ ਮਾੜਾ ਆਪਾਂ ਦੱਸਾਂਗੇ ਹਰੇਕ ਹੀ। ਹਾਂਜੀ।
ਮੇਨ ਤਾਂ ਇਹਦੇ 'ਚ ਇਹੀ ਹੁੰਦਾ ਕਿ ਮਤਲਬ ਨਸਲ ਦੇਖਣੀ ਹੁੰਦੀ ਹੈ, ਉਹਦੇ ਵੀ ਕੁਛ ਨਾ ਕੁਛ ਮੇਰੇ ਖਿਆਲ 'ਚ ਨੁਕਤੇ ਹੁੰਦੇ ਆ ਨਾ।
ਹਾਂ, ਨਸਲ ਦੇਖਣੀ ਹੁੰਦੀ ਹੈ, ਹੱਡ ਪੈਰ ਦੇਖਣਾ ਹੁੰਦਾ ਵੀ ਇੱਕ ਨੇ ਵਾਲ ਭੌਰੀ ਹੁੰਦੀ ਵੀ ਭੌਰੀਆਂ ਕਿੱਥੇ ਕਿੱਥੇ ਹੈਗੀਆਂ, ਉਹਦਾ ਵੀ ਮਾੜਾ ਚੰਗਾ ਹੁੰਦਾ। ਮਤਲਬ ਕਿ ਵੀ ਕਈ ਮੰਨਦੇ ਵੀ ਮਾੜੀ ਹੁੰਦੀ ਆ, ਕਈ ਚੰਗੀ ਮੰਨਦੇ ਹੈਗੇ, ਜਾਂ ਬਸ ਇਹਨਾਂ ਹੱਡ ਪੈਰ ਦੇਖਣਾ ਹੁੰਦਾ ਵੀ ਸਹੀ ਹੈ ਕਿ ਨਹੀਂ। ਹਾਂਜੀ।
ਉਸ ਤੋਂ ਹੀ ਹੈ ਨਾ।
ਹਾਂ, ਬਸ ਕਈ ਨਵੇਂ ਬੰਦਿਆਂ ਨੂੰ ਬਹੁਤ ਠੱਗ ਵੀ ਲੈਂਦੇ ਆ ਜੀ।
ਹਾਂਜੀ, ਹਾਂ,
ਹਾਂ, ਬਸ ਨੌਲੇਜ ਹੋਣੀ ਚਾਹੀਦੀ ਥੋੜ੍ਹੀ ਇਸ ਕੰਮ ਬਾਰੇ ਪਹਿਲਾਂ, ਜੇ ਕਿਸੇ ਨੇ ਸ਼ੌਂਕ ਰੱਖਣਾ, ਪਹਿਲਾਂ ਨੌਲੇਜ ਲਵੇ, ਫਿਰ ਸ਼ੌਂਕ 'ਚ ਆਵੇ ਜੀ।
ਠੀਕ।
ਬਾਕੀ ਵੀਰੇ ਜੇ ਆਪਾਂ ਨੂੰ ਹੁਣ ਕੋਈ ਪੁੱਛਦਾ ਭੈਣ ਭਰਾ ਰਿਸ਼ਤੇਦਾਰ ਵੀ ਅਸੀਂ ਘੋੜੀ ਲੈਣੀ ਆ, ਬਸ਼ੇਰੀ ਦਵਾਓ ਸਾਨੂੰ ਬਸ਼ੇਰੀ, ਫਿਰ ਮੈਂ ਤਾਂ ਉਹਨਾਂ ਨੂੰ ਇਹੀ ਸਲਾਹ ਦਿੰਦੀ ਹੁੰਦੀ ਹਾਂ, ਮੈਂ ਕਿਹਾ ਵੀ ਬਸ਼ੇਰੀ ਤੁਸੀਂ 3-4 ਸਾਲ ਪਾਲੀ ਜਾਓਗੇ, ਉਦੋਂ ਨੂੰ ਅੱਕ ਜਾਓਗੇ, ਤੇ ਤੁਸੀਂ ਮਤਲਬ 5-6 ਮਹੀਨੇ ਤੇ ਗੱਭਣ ਘੋੜੀ ਲੈ ਲਓ, 4 ਕੁ ਮਹੀਨੇ ਸ਼ੌਂਕ ਨਾਲ ਪਾਲੋਗੇ, ਉਦੋਂ ਨੂੰ ਉਹ ਸੂਪੂਗੀ, ਫਿਰ ਤੁਹਾਨੂੰ ਬੱਚੇ ਦਾ ਉਤਸ਼ਾਹ ਹੋ ਜਾਊਗਾ, ਪਿਆਰ ਜਿਹਾ ਹੋ ਜੂ, ਐਂ ਕਰਕੇ ਫਿਰ ਜਿਹੜਾ ਹਾਂ ਐਂ ਹੋ ਜਾਂਦਾ।
ਹਾਂਜੀ। ਹਾਂ, ਬਿਲਕੁਲ ਹੈ, ਉਦੋਂ ਸੋਚੋ ਬਿਲਕੁਲ ਲਗਾਵ ਜਿਹਾ ਫਿਰ ਉਹਦੇ ਨਾਲ ਹੋ ਜਾਂਦਾ ਨਾ।
ਅਸੀਂ ਤਾਂ ਬਾਹਲੀ ਇਹੀ ਸਲਾਹ ਦਿੰਦੇ ਹੁੰਦੇ ਵੀ ਸੂਣ ਵਾਲੀ ਘੋੜੀ ਲੈ ਲਓ, ਕਿਉਂਕਿ ਬੱਚਾ ਪਾਲਣਾ, ਹਾਂ ਬੱਚਾ ਪਾਲਣਾ ਥੋੜ੍ਹਾ ਜਿਹਾ ਔਖਾ, ਟਾਈਮ ਲੱਗਦਾ, 4 ਸਾਲ ਲੰਘ ਜਾਂਦੇ ਹੌਲੀ ਹੌਲੀ ਫਿਰ।
ਸੁਣਨ ਵਾਲੀ, ਹਾਂ, ਮੋਹ ਵੀ ਪੈ ਜਾਂਦਾ ਫਿਰ ਉਹਦਾ ਨਾ। ਬਿਲਕੁਲ ਹੈ, ਪਰ ਸਬਰ ਦਾ ਵੀ ਗੱਲ ਹੈ, ਜੇਕਰ ਕੋਈ ਸਬਰ ਕਰ ਸਕਦਾ ਤਾਂ ਫਿਰ ਤਾਂ ਠੀਕ।
ਹਾਂ, ਇਹ ਤਾਂ ਹੈ। ਹਾਂਜੀ ਹਾਂਜੀ, ਇਹ ਤਾਂ ਹੈ ਹੀ ਹੈ ਵੀਰੇ।
ਹਾਂਜੀ, ਚਲੋ।
ਹਾਂਜੀ।
ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਤੁਸੀਂ ਆਪਣੇ ਕਮੈਂਟਸ ਰਾਹੀਂ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਜੇ। ਅਜਿਹੀਆਂ ਹੋਰ ਵੀਡੀਓਜ਼ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।